ਅਸੀਂ ਦੇਖਦੇ ਹਾਂ ਨਵੇਂ ਨੇਮ ਦੇ ਵਿੱਚੋਂ, ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ, ਪਹਿਲਾ ਕੁਰਿੰਥੀਆਂ ਉਸ ਦਾ ਤਿੰਨ ਨੰਬਰ ਅਧਿਆਏ ਤੇ ਉਹਦੀ ਸੋਲਾਂ ਤੇ ਸਤਾਰਾਂ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਕਹਿੰਦਾ ਕੀ ਤੁਸੀਂ ਨਹੀਂ ਜਾਣਦੇ ਜੋ ਤੁਸੀਂ ਪਰਮੇਸ਼ਵਰ ਦੀ ਹੈਕਲ ਹੋ ਅਤੇ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਵੱਸਦਾ ਹੈ? ਜੇ ਕੋਈ ਪਰਮੇਸ਼ਵਰ ਦੀ ਹੈਕਲ ਦਾ ਨਾਸ਼ ਕਰੇ ਤਾਂ ਪਰਮੇਸ਼ਵਰ ਉਹਦਾ ਨਾਸ਼ ਕਰੇਗਾ, ਕਿਉਂ ਜੋ ਪਰਮੇਸ਼ਵਰ ਦੀ ਹੈਕਲ ਪਵਿੱਤਰ ਹੈ ਅਤੇ ਇਹ ਤੁਸੀਂ ਹੋ। ਹਾਲੇਲੂਇਆ। ਸੋ ਸਾਨੂੰ ਇਦਾਂ ਜਾਪਦਾ ਹੁੰਦਾ ਅਸੀਂ ਆਪਣਾ ਖਿਆਲ ਰੱਖਦੇ, ਅਸੀਂ ਸੋਹਣੇ ਕੱਪੜੇ ਪਾ ਲਏ, ਅਸੀਂ ਸੋਹਣਾ ਖਾ ਲਿਆ, ਅਸੀਂ ਮੌਜ ਕਰ ਲਈ ਆ ਅਤੇ ਅਸੀਂ ਸੈਲਫਿਸ਼ ਹੋ ਗਏ, ਜੋ ਸਾਡੇ ਲਈ ਠੀਕ ਆ ਉਹ ਅਸੀਂ ਕਰ ਲਿਆ ਤੇ ਅਸੀਂ ਆਪਣਾ ਖਿਆਲ ਰੱਖ ਲਿਆ। ਪਰ ਪਵਿੱਤਰ ਬਾਈਬਲ ਸਾਨੂੰ ਕਿਹੜੇ ਤਰੀਕੇ ਦਾ ਖਿਆਲ ਰੱਖਣ ਲਈ ਕਹਿੰਦਾ? ਕਹਿੰਦਾ ਕੀ ਤੁਸੀਂ ਨਹੀਂ ਜਾਣਦੇ ਵੀ ਤੁਸੀਂ ਪਰਮੇਸ਼ਵਰ ਦੀ ਹੈਕਲ ਆ? ਸਾਡੀ ਜਿਹੜੀ ਬਾਡੀ ਆ ਇਹ ਲਿਵਿੰਗ ਟੈਂਪਲ ਆਫ ਗੋਡ ਆ, ਇਹ ਪਰਮੇਸ਼ਵਰ ਦਾ ਰਹਿਣ ਦਾ ਜਿੰਦਾ ਮੰਦਰ ਆ, ਇਹਦੇ ਵਿੱਚ ਪਰਮੇਸ਼ਵਰ ਦਾ ਆਤਮਾ ਵਾਸ ਕਰਨਾ ਚਾਹੁੰਦਾ ਆ। ਸੋ ਵਚਨ 'ਚ ਲਿਖਿਆ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਵੱਸਦਾ ਆ। ਜੇ ਅਸੀਂ ਪਰਮੇਸ਼ਵਰ ਦੇ ਹੁਕਮਾਂ ਦੇ ਅਨੁਸਾਰ ਚੱਲਦੇ ਆ ਫਿਰ ਪਰਮੇਸ਼ਵਰ ਦਾ ਆਤਮਾ ਸਾਡੇ ਵਿੱਚ ਵੱਸਦਾ ਆ। ਤੇ ਵਚਨ 'ਚ ਇਦਾਂ ਲਿਖਿਆ, ਕਹਿੰਦਾ ਜੇ ਕੋਈ ਪਰਮੇਸ਼ਵਰ ਦੀ ਹੈਕਲ ਦਾ ਪਰਮੇਸ਼ਵਰ ਦੀ ਹੈਕਲ ਦਾ ਨਾਸ਼ ਕਰੇ, ਇਹ ਜਿਸਮ ਜਿਹੜਾ ਪਰਮੇਸ਼ਵਰ ਦੀ ਹੈਕਲ ਆ, ਜੇ ਕੋਈ ਇਹਦਾ ਨਾਸ਼ ਕਰੂਗਾ ਪਰਮੇਸ਼ਵਰ ਉਹਦਾ ਨਾਸ਼ ਕਰੂਗਾ। ਹੁਣ ਸੋਚਣ ਦੀ ਗੱਲ ਆ, ਹਰੇਕ ਮਨੁੱਖ ਆਪਣੇ ਆਪ ਦੇ ਲਈ ਬਹੁਤ ਸਿਆਣਾ ਆ, ਉਹ ਆਪਣੇ ਸਰੀਰ ਨੂੰ ਸਵਾਰਦਾ ਆ, ਉਹ ਪਾਰਲਰ ਤੇ ਜਾਂਦਾ, ਸਲੂਨ ਤੇ ਜਾਂਦਾ, ਜਿੰਮ ਨੂੰ ਜਾਂਦਾ, ਕਈ ਕੁਛ ਕਰਦਾ ਆ। ਫਿਰ ਪਰਮੇਸ਼ਵਰ ਕਿੱਦਾਂ ਨਾਸ਼ ਕਰ ਸਕਦੇ ਆ? ਪਰ ਬਹੁਤ ਸਾਰੇ ਲੋਕ ਆ ਜਦੋਂ ਉਹ ਨਸ਼ੇ ਦਾ ਸੇਵਨ ਕਰਦੇ ਆ, ਸੋ ਉਹ ਆਪਣੇ ਜਿਹੜਾ ਇਹ ਜਿਸਮ ਆ, ਜਿਹੜਾ ਪਰਮੇਸ਼ਵਰ ਦਾ ਹੈਕਲ ਆ, ਉਹ ਇਹਦਾ ਨਾਸ਼ ਕਰਦੇ ਆ। ਬਹੁਤ ਸਾਰੇ ਲੋਕ ਜਦੋਂ ਡਰੱਗ ਦਾ ਇਸਤੇਮਾਲ ਕਰਦੇ, ਉਹ ਪਰਮੇਸ਼ਵਰ ਦੀ ਹੈਕਲ ਨੂੰ ਖਰਾਬ ਕਰਦੇ ਆ। ਜਦੋਂ ਤੁਸੀਂ ਇਸ ਇਸ ਹੈਕਲ ਦੀਆਂ ਕੰਧਾਂ ਦੇ ਉੱਤੇ, ਜਦੋਂ ਤੁਸੀਂ ਆਪਣੇ ਜਿਸਮ ਦੇ ਉੱਤੇ ਟੈਟੂਜ਼ ਬਣਵਾਉਂਦੇ ਆ, ਗੋਦਣੇ ਗੁਦਵਾਉਂਦੇ ਆ, ਤੁਸੀਂ ਪਰਮੇਸ਼ਵਰ ਦੀ ਹੈਕਲ ਨੂੰ ਖਰਾਬ ਕਰਦੇ ਆ ਉਹਨਾਂ ਮੂਰਤਾਂ ਦੇ ਨਾਲ ਜਿਨ੍ਹਾਂ ਮੂਰਤਾਂ ਤੋਂ ਪਰਮੇਸ਼ਵਰ ਨੂੰ ਘਿਣ ਆਉਂਦੀ ਆ। ਜਦੋਂ ਤੁਸੀਂ ਇਹਦੇ ਅੰਦਰ ਖਰਾਬ ਚੀਜ਼ਾਂ ਲੈ ਕੇ ਆਉਂਦੇ ਆ, ਖਰਾਬ ਵਿਚਾਰ ਲੈ ਕੇ ਆਉਂਦੇ ਆ, ਇੱਦਾਂ ਜਾਪਦਾ ਆ ਪਰਮੇਸ਼ਵਰ ਦੀਆਂ ਅੱਖਾਂ ਦੇ ਸਾਹਮਣੇ ਜਿੱਦਾਂ ਤੁਸੀਂ ਉਹਦੀ ਹੈਕਲ ਦੇ ਵਿੱਚ ਕੂੜਾ ਖਿਲਾਰਦੇ ਹੋਵੋ। ਸੋ ਬਚਨ 'ਚ ਇੱਦਾਂ ਲਿਖਿਆ, ਕਹਿੰਦਾ ਜੇ ਕੋਈ ਪਰਮੇਸ਼ਵਰ ਦੀ ਹੈਕਲ ਦਾ ਨਾਸ਼ ਕਰੇ ਪਰਮੇਸ਼ਵਰ ਉਹਦਾ ਨਾਸ਼ ਕਰੇਗਾ। ਹੁਣ ਇਹ ਜਿਸਮ ਜਿਹੜਾ ਆ, ਇਹਨੂੰ ਅਸੀਂ ਕਹਿੰਦੇ ਇਹ ਮੇਰਾ ਆ, ਮੇ ਇਹ ਮੈਂ ਬਿਲੋਂਗ ਕਰਦਾ ਇਹਦੇ ਨਾਲ, ਇਹਦੇ ਉੱਤੇ ਮੇਰਾ ਵੱਸ ਚੱਲਦਾ, ਇਹ ਮੇਰੇ ਅਖਤਿਆਰ 'ਚ ਆ। ਮੇਰਾ ਜੀ ਕਰੇ ਮੈਂ ਵਾਲ ਕਟਾ ਲਵਾਂ, ਮੇਰਾ ਜੀ ਕਰੇ ਮੈਂ ਨਾ ਕਟਾਵਾਂ, ਮੇਰਾ ਜੀ ਕਰੇ ਮੈਂ ਧੋਤੀ ਲਾ ਲਵਾਂ, ਮੇਰਾ ਜੀ ਕਰੇ ਮੈਂ ਕੋਟ ਪੈਂਟ ਪਾ ਲਵਾਂ। ਫਿਰ ਪਰਮੇਸ਼ਵਰ ਇਹਨੂੰ ਕਿੱਦਾਂ ਨਾਸ਼ ਕਰ ਸਕਦੇ ਆ? ਸੋ ਪਰਮੇਸ਼ਵਰ ਨੇ ਤੁਹਾਡੇ ਜਿਸਮ ਨੂੰ ਨਹੀਂ, ਪਰ ਜੇ ਤੁਸੀਂ ਇਸ ਜਿਸਮ ਨੂੰ ਨਾਸ਼ ਕਰੋਗੇ, ਪਰਮੇਸ਼ਵਰ ਨੇ ਤੁਹਾਡੇ ਆਤਮਾ ਨੂੰ ਸਵਰਗ ਜਾਣ ਤੋਂ ਰੋਕ ਲੈਣਾ ਹੈ। ਕਿਉਂਕਿ ਜੇ ਤੁਹਾਡਾ ਆਤਮਾ ਸਹੀ ਆ, ਫਿਰ ਤੁਸੀਂ ਆਪਣੇ ਜਿਸਮ ਦਾ ਵੀ ਖਿਆਲ ਉਦਾਂ ਹੀ ਰੱਖਣਾ ਆ ਜਿੱਦਾਂ ਸਾਨੂੰ ਰੱਖਣਾ ਚਾਹੀਦਾ ਆ। ਕਿਉਂਕਿ ਇਹ ਜਿਹੜਾ ਜਿਸਮ ਆ, ਇਹ ਉਸ ਆਤਮਾ ਦਾ ਅਸਲੀ ਵਸਤਰ ਆ ਜਿਹੜਾ ਆਤਮਾ ਪਰਮੇਸ਼ਵਰ ਨੇ ਸਾਡੇ ਅੰਦਰ ਪਾਇਆ ਆ। ਇਹ ਬਾਡੀ ਜਿਹੜੀ ਆ ਇੱਕ ਕਾਸਟਿਊਮ ਆ, ਇੱਕ ਵਸਤਰ ਆ ਆਤਮਾ ਦੇ। ਸੋ ਅਸੀਂ ਇਹਨੂੰ ਕਹਿੰਦੇ ਮੈਂ, ਪਰ ਵਚਨ ਦੇ ਵਿੱਚ ਕੀ ਲਿਖਿਆ? ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਕਹਿੰਦਾ ਮੈਂ ਹਾਂ ਜੋ ਮੈਂ ਹਾਂ। ਜਿਹੜੀ ਚੀਜ਼ ਨੂੰ ਅਸੀਂ ਕਹਿੰਦੇ I am, ਉਹ ਅਸੀਂ ਨਹੀਂ ਆ। ਦੇ ਕੋਲ ਆ। ਆਪਣੇ ਜਿਸਮ ਦਾ ਖਿਆਲ ਨਾ ਰੱਖਿਆ, ਆਪਣਾ ਖਿਆਲ ਨਾ ਰੱਖਿਆ, ਫਿਰ ਪਰਮੇਸ਼ਵਰ ਨੇ ਸਾਡੇ ਅਗੇਂਸਟ ਹੋ ਜਾਣਾ। ਤੇ ਮੇਰੇ ਭੈਣੋ ਭਰਾਵੋ, ਜੇ ਪਰਮੇਸ਼ਵਰ ਵਿਰੋਧ ਦੇ ਵਿੱਚ ਹੋ ਗਿਆ, ਫਿਰ ਕੋਈ ਵੀ ਚੀਜ਼ ਆਪਣੇ ਪੱਖ ਦੇ ਵਿੱਚ ਕੰਮ ਨਹੀਂ ਕਰਨੀ। ਪਰ ਚੇਤੇ ਰੱਖੋ, ਜੇ ਪਰਮੇਸ਼ਵਰ ਸਾਡੇ ਵੱਲ ਆ ਤੇ ਸਾਡਾ ਵਿਰੋਧੀ ਕੋਈ ਨਹੀਂ ਹੋ ਸਕਦਾ। ਸੋ ਕਹਿੰਦਾ ਕਿਉਂ ਜੋ ਪਰਮੇਸ਼ਵਰ ਦੀ ਹੈਕਲ ਪਵਿੱਤਰ ਹੈ ਅਤੇ ਇਹ ਤੁਸੀਂ ਹੋ। ਸੋ ਪਰਮੇਸ਼ਵਰ ਦੀ ਹੈਕਲ ਪਵਿੱਤਰ ਆ। ਪਰਮੇਸ਼ਵਰ ਨੇ ਜਿੱਥੇ ਰਹਿਣਾ ਉਹ ਸਥਾਨ ਪਵਿੱਤਰ ਆ। ਜਿੱਥੇ ਪਰਮੇਸ਼ਵਰ ਰਹਿਣਾ ਚਾਹੁੰਦੇ ਉਹਨੂੰ ਉਹ ਪਵਿੱਤਰ ਦੇਖਣਾ ਚਾਹੁੰਦੇ ਆ। ਅਤੇ ਵਚਨ ਕਹਿੰਦਾ ਇਹ ਤੁਸੀਂ ਹੋ। ਸੋ ਇਹਨੂੰ ਪਵਿੱਤਰ ਰੱਖਣ ਦੇ ਲਈ ਤੁਸੀਂ ਹਰ ਮੁਮਕਿਨ ਕੋਸ਼ਿਸ਼ ਕਰੋ। ਇਹਦੇ ਵਿੱਚ ਅਸ਼ੁੱਧ ਵਿਚਾਰ ਨਾ ਆਉਣ ਦਿਓ, ਇਹਦੇ ਅੰਦਰ ਅਸ਼ੁੱਧ ਸਕੀਮਾਂ ਨਾ ਬਣਾਓ, ਕਿਸੇ ਦੀ ਖਿਲਾਫਤ ਦੇ ਵਿੱਚ ਕੋਈ ਸਕੀਮ ਨਾ ਲੜਾਓ, ਇਹਦੇ ਅੰਦਰ ਲਾਲਚ ਨੂੰ ਨਾ ਆਉਣ ਦਿਓ, ਵਿਭਚਾਰ ਨਾ ਕਰੋ ਇਸ ਜਿਸਮ ਦੇ ਨਾਲ, ਵਿਭਚਾਰ ਨਾ ਕਰੋ ਅੱਖਾਂ ਦੇ ਨਾਲ, ਵਿਭਚਾਰ ਨਾ ਕਰੋ ਮੂੰਹ ਦੇ ਨਾਲ, ਵਿਭਚਾਰ ਨਾ ਸੁਣੋ ਕੰਨਾਂ ਦੇ ਨਾਲ, ਨਸ਼ਿਆਂ ਦਾ ਸੇਵਨ ਨਾ ਕਰੋ, ਇਸ ਜਿਸਮ ਦੇ ਨਾਲ ਕਿਸੇ ਦੇ ਨਾਲ ਧੱਕੇਸ਼ਾਹੀ ਨਾ ਕਰੋ, ਪਰ ਇਸ ਜਿਸਮ ਨੂੰ ਇੱਦਾਂ ਦਾ ਸਾਫ਼ ਸੁਥਰਾ ਤੇ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੋ ਕਿ ਪਰਮੇਸ਼ਵਰ ਦਾ ਆਤਮਾ ਤੁਹਾਡੇ ਉੱਤੇ ਰੀਝਵਾਨ ਹੋ ਕੇ ਇਸ ਜਿੰਦਾ ਹੈਕਲ ਦੇ ਵਿੱਚ ਰਹਿਣਾ ਸ਼ੁਰੂ ਕਰੇ। ਸੋ ਫਸਟ ਕੰਮ ਅਸੀਂ ਕੀ ਕਰਨਾ, ਪਹਿਲਾ ਕੰਮ ਅਸੀਂ ਕੀ ਕਰਨਾ, ਆਪਣਾ ਖਿਆਲ ਰੱਖਣਾ ਹੈ। ਸੋ ਧਿਆਨ ਦੇ ਨਾਲ ਆਪਣਾ ਖਿਆਲ ਰੱਖਣਾ। ਦੂਜਾ ਕੰਮ ਅਸੀਂ ਕੀ ਕਰਨਾ ਆ, ਮਾਫ ਕਰਨਾ ਸਿੱਖਣਾ ਆ। ਹੋਰ ਅਸੀਂ ਕੀ ਕਰ ਸਕਦੇ ਦੂਜੇ ਕੰਮ ਦੇ ਵਿੱਚ? ਇੱਦਾਂ ਕਹਿ ਲਓ ਵੀ ਜਿਹੜੀ ਸਾਡੇ ਮਨ ਦੇ ਵਿੱਚ ਕੁੜੱਤਣ ਆ, ਅਸੀਂ ਉਹਨੂੰ ਕੱਢਣਾ ਆ, ਨਾਰਾਜ਼ਗੀ ਨੂੰ ਕੱਢਣਾ, ਗੁੱਸੇ ਨੂੰ ਕੱਢਣਾ, ਨਫ਼ਰਤ ਨੂੰ ਕੱਢਣਾ, ਇਹ ਸਾਰਾ ਕੁਛ ਛੱਡਣਾ ਆ ਅਸੀਂ। ਉਹ ਚੀਜ਼ਾਂ ਜਿਹੜੀਆਂ ਇਸ ਹੈਕਲ ਨੂੰ ਖਰਾਬ ਕਰਦੀਆਂ, ਉਹਨਾਂ ਚੀਜ਼ਾਂ ਨੂੰ ਅਸੀਂ ਛੱਡਣਾ ਆ। ਸੋ ਪਹਿਲਾ ਕੰਮ ਆਪਣਾ ਖਿਆਲ ਰੱਖਣਾ, ਦੂਜਾ ਕੰਮ ਅਸੀਂ ਮਾਫ ਕਰਨਾ ਸਿੱਖਣਾ ਆ। ਆਓ ਅਸੀਂ ਦੇਖਦੇ ਹਾਂ ਗਲਾਤੀਆਂ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਇ ਤੇ ਉਹਦੀ ਬਾਈ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ, ਪਰ ਆਤਮਾ ਦਾ ਫਲ ਇਹ ਹੈ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ।
ਸੋ ਆਤਮਾ ਦੇ ਫਲ ਆ ਇਹ। ਸੋ ਅਸੀਂ ਦੇਖਣਾ ਆ ਸਾਡੇ ਅੰਦਰ ਇਹ ਫਲ ਕੰਮ ਕਰਦੇ ਆ ਕਿ ਨਹੀਂ। ਕਿਤੇ ਸਾਡੇ ਅੰਦਰ ਨਫ਼ਰਤ ਤੇ ਨਹੀਂ ਆ, ਪਰ ਸਾਡੇ ਅੰਦਰ ਹੋਣਾ ਕੀ ਚਾਹੀਦਾ? ਪ੍ਰੇਮ ਹੋਣਾ ਚਾਹੀਦਾ ਆ। ਜੇ ਸਾਨੂੰ ਲੱਗਦਾ ਆ ਸਾਡੇ ਕੋਲ ਆਨੰਦ ਨਹੀਂ ਆ, ਇਹਦਾ ਮਤਲਬ ਹਾਲੇ ਸਾਡੇ ਅੰਦਰ ਕਮੀ ਆ। ਪਰ ਅਸੀਂ ਜਦੋਂ ਮਾਫ ਕਰਨਾ ਸਿੱਖ ਲੈਣਾ, ਤੁਸੀਂ ਕਦੀ ਗੌਰ ਕਰਕੇ ਦੇਖਿਓ, ਜਦੋਂ ਆਪਾਂ ਕਿਸੇ ਨਾਲ ਲੜਦੇ ਆ ਆਪਾਂ ਨੂੰ ਸ਼ਾਂਤੀ ਨਹੀਂ ਆਉਂਦੀ। ਕਦੀ ਇਦਾਂ ਹੋਇਆ ਵੀ ਆਪਾਂ ਲੜ ਕੇ ਕਹੀਏ ਹੁਣ ਮੈਨੂੰ ਬਹੁਤ ਠੰਡ ਪੈ ਗਈ ਆ? ਕਦੀ ਵੀ ਠੰਡ ਨਹੀਂ ਪੈਂਦੀ। ਜਦੋਂ ਆਪਾਂ ਕਿਸੇ ਨਾਲ ਲੜਦੇ ਆ, ਆਪਾਂ ਉਹਨਾਂ ਦੇ ਨਾਲ ਵੀ ਮਿਸਬਿਹੇਵ ਕਰਨ ਲੱਗ ਜਾਂਦੇ ਜਿਨ੍ਹਾਂ ਨੇ ਆਪਣੇ ਨਾਲ ਕੁਛ ਵੀ ਗਲਤ ਨਹੀਂ ਕੀਤਾ ਹੁੰਦਾ। ਜਿਨ੍ਹਾਂ ਦੇ ਨਾਲ ਆਪਾਂ ਲੜਾਈ ਵੀ ਨਹੀਂ ਕੀਤੀ ਹੁੰਦੀ, ਆਪਾਂ ਉਹਨਾਂ ਦੇ ਨਾਲ ਵੀ ਖਿੱਝ ਕੇ ਬੋਲਦੇ ਆ, ਉਹਨਾਂ ਦੇ ਨਾਲ ਵੀ ਆਪਾਂ ਰੂਡ ਬਿਹੇਵ ਕਰਦੇ ਆ, ਆਪਾਂ ਉਹਨਾਂ ਦੇ ਨਾਲ ਗਲਤ ਸਲੀਕੇ ਦੇ ਨਾਲ ਪੇਸ਼ ਆਉਂਦੇ ਆ। ਸੋ ਆਪਾਂ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਖੁੱਲ੍ਹਾ ਟਾਈਮ ਆ ਆਪਣੇ ਕੋਲੇ, ਆਪਾਂ ਨੂੰ ਬਹੁਤ ਪਰਮੇਸ਼ਵਰ ਨੇ ਇਹ ਸਮਾਂ ਦੇ ਦਿੱਤਾ ਸਿੱਖਣ ਨੂੰ, ਸਮਝਣ ਨੂੰ ਤੇ ਸੁਧਰਨ ਨੂੰ। ਤੇ ਆਪਾਂ ਇਦਾਂ ਹੀ ਕਰਨਾ ਆ, ਆਪਾਂ ਇਹਨਾਂ ਦਿਨਾਂ ਦੇ ਵਿੱਚ ਮਾਫ ਕਰਨਾ ਸਿੱਖਣਾ ਆ। ਆਪਾਂ ਸੋਚਣਾ ਆ ਵੀ ਕਿਹਨਾਂ ਨੂੰ ਮੈਂ ਅਜੇ ਤੱਕ ਮਾਫ ਨਹੀਂ ਕੀਤਾ, ਕਿਹਨਾਂ ਦੇ ਲਈ ਬਾਰ-ਬਾਰ ਮੇਰੇ ਮਨ ਦੇ ਵਿੱਚ ਗੁੱਸਾ ਆਉਂਦਾ ਆ। ਹੋ ਸਕਦਾ ਤੁਹਾਡੇ ਮਨ 'ਚ ਤੁਹਾਡੇ ਮਾਤਾ-ਪਿਤਾ ਦੇ ਲਈ ਨਾਰਾਜ਼ਗੀ ਆਉਂਦੀ ਹੋਵੇ, ਹੋ ਸਕਦਾ ਤੁਹਾਡੇ ਗੁਆਂਢੀਆਂ ਦੇ ਲਈ ਬਾਰ-ਬਾਰ ਗੁੱਸਾ ਆਉਂਦਾ ਹੋਵੇ, ਕਿਸੇ ਰਿਸ਼ਤੇਦਾਰ ਲਈ, ਕਿਸੇ ਦੁਕਾਨਦਾਰ ਦੇ ਲਈ, ਤਾਂ ਕਿਸੇ ਦੇ ਲਈ ਵੀ ਅਗਰ ਤੁਹਾਡੇ ਮਨ ਦੇ ਵਿੱਚ ਕੁੜੱਤਣ ਆ, ਨਫ਼ਰਤ ਆ, ਗੁੱਸਾ ਆ, ਜਾਂ ਕਿਸੇ ਵੀ ਤਰ੍ਹਾਂ ਦਾ ਭਿੰਨ ਭੇਦ ਆ, ਜਿਹਨੂੰ ਤੁਸੀਂ ਕਹਿੰਦੇ ਮੈਂ ਬਾਕੀ ਸਭ ਕੁਝ ਕਰ ਸਕਦਾ ਪਰ ਮੈਂ ਉਹਦੀ ਫਲਾਨੀ ਗੱਲ ਨਹੀਂ ਭੁੱਲ ਸਕਦਾ, ਮੈਂ ਉਹਨੂੰ ਮਾਫ ਨਹੀਂ ਕਰ ਸਕਦਾ, ਮੈਂ ਬਾਕੀ ਸਭ ਕੁਝ ਕਰ ਸਕਦਾ। ਮੇਰੇ ਭੈਣੋ ਭਰਾਵੋ, ਤੁਹਾਡੇ ਬਾਕੀ ਸਾਰੀ ਕੀਤੀ ਹੋਈ ਮਿਹਨਤ ਵਿਅਰਥ ਹੋ ਜਾਣੀ ਜੇ ਤੁਸੀਂ ਮਾਫ ਨਾ ਕੀਤਾ, ਜੇ ਤੁਸੀਂ ਆਪਣੇ ਮਨ ਚੋਂ ਗੁੱਸਾ ਨਾ ਕੱਢਿਆ, ਤੁਹਾਡੀ ਬਾਕੀ ਸਾਰੀ ਭਗਤੀ ਵਿਅਰਥ ਹੋ ਜਾਣੀ ਆ। ਕਿਉਂਕਿ ਇਹੀ ਤਾਂ ਇੱਕ ਖਾਸ ਚੀਜ਼ ਆ ਜਿਹੜੀ ਜਿਹੜਾ ਕੰਮ ਅਸੀਂ ਕਰਨਾ ਆ। ਕਿਉਂਕਿ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਪ੍ਰਾਰਥਨਾ ਕਰਨੀ ਸਿਖਾਈ ਤਾਂ ਉਹਨੇ ਕਿਹਾ, ਪਿਤਾ ਸਾਡੇ ਕਰਜ਼ ਮਾਫ ਕਰ ਜਿੱਦਾਂ ਅਸੀਂ ਆਪਣੇ ਕਰਜ਼ਾਈਆਂ ਨੂੰ ਮਾਫ ਕਰਦੇ ਹਾਂ। ਭਾਵ ਸਾਡੇ ਗੁਨਾਹ ਮਾਫ ਕਰ ਜਿੱਦਾਂ ਅਸੀਂ ਆਪਣੇ ਗੁਨਾਹਗਾਰਾਂ ਨੂੰ ਮਾਫ ਕਰਦੇ ਹਾਂ। ਸੋ ਜੇ ਤਾਂ ਤੁਸੀਂ ਹਰੇਕ ਇਨਸਾਨ ਦੇ ਪ੍ਰਤੀ ਆਪਣੇ ਮਨ ਦੇ ਵਿੱਚੋਂ ਗੁੱਸਾ ਨਾਰਾਜ਼ਗੀਆਂ ਕੱਢ ਦਿੱਤੀਆਂ, ਫਿਰ ਤੁਹਾਡਾ ਜਿਹੜਾ ਰਾਹ ਆ ਉਹ ਸਿੱਧਾ ਹੋ ਜਾਣਾ, ਮੁਕਤੀ ਦਾ ਰਾਹ। ਫਿਰ ਤੁਹਾਡੇ ਲਈ ਵੀ ਪਰਮੇਸ਼ਵਰ ਨੇ ਸਾਰੇ ਗੁਨਾਹ ਬਖਸ਼ ਦੇਣੇ ਜਿਹੜੇ ਤੁਹਾਡੀ ਜ਼ਿੰਦਗੀ 'ਚ ਆ। ਸੋ ਇੱਕ ਖਾਸ ਚੀਜ਼ ਆ, ਮਾਫ ਕਰਨਾ ਤੇ ਮੇਲ ਮਿਲਾਪ ਕਰਨ ਦੇ ਵਿੱਚ ਬਹੁਤ ਫਰਕ ਆ। ਕਈਆਂ ਨੂੰ ਲੱਗਦਾ ਆ ਕਿ ਕਈਆਂ ਦੇ ਕੰਮ ਇਹੋ ਜਿਹੇ ਹੋ ਸਕਦੇ ਆ ਜਿਨ੍ਹਾਂ ਨੂੰ ਮਿਲਣ ਦੇ ਨਾਲ ਤੁਹਾਡੀ ਸਪਿਰਚੁਅਲ ਲਾਈਫ ਜਿਹੜੀ ਆ ਉਹ ਡਿਸਟਰਬ ਹੋ ਸਕਦੀ, ਤੁਹਾਡਾ ਆਤਮਿਕ ਜੀਵਨ ਜਿਹੜਾ ਆ ਉਹ ਖਰਾਬ ਹੋ ਸਕਦਾ। ਇਸ ਕਰਕੇ ਤੁਸੀਂ ਕਹਿੰਦੇ ਨਹੀਂ ਮੈਂ ਇਹਨੂੰ ਮਾਫ ਨਹੀਂ ਕਰਨਾ ਕਰਕੇ ਇਹ ਮੈਨੂੰ ਪਰਮੇਸ਼ਵਰ ਦੇ ਨਾਲ ਜੁੜਨ ਤੋਂ ਰੋਕਦਾ ਆ, ਮੈਂ ਇਹਦੇ ਨਾਲ ਮੇਲ ਮਿਲਾਪ ਕਰੂੰਗਾ ਤੇ ਮੇਰਾ ਪਰਮੇਸ਼ਵਰ ਦੇ ਨਾਲ ਜਿਹੜਾ ਜੀਵਨ ਆ ਉਹ ਖਰਾਬ ਹੋ ਜਾਊਗਾ। ਸੋ ਪਰਮੇਸ਼ਵਰ ਨੇ ਤੁਹਾਨੂੰ ਮਾਫ ਕਰਨ ਦੇ ਲਈ ਕਿਹਾ, ਮੇਲ ਮਿਲਾਪ ਰੱਖਣ ਦੇ ਲਈ ਸਿਰਫ ਉਹਨਾਂ ਨਾਲ ਹੀ ਕਿਹਾ ਆ ਜਿਹੜੇ ਤੁਹਾਡੇ ਆਤਮਾ ਦੀ ਤਰੱਕੀ ਦੇ ਵਿੱਚ ਤੁਹਾਡੇ ਨਾਲ ਸਹੀ ਚੱਲਣ।
ਸੋ ਜਿਹੜੇ ਤੁਹਾਨੂੰ ਪਰਮੇਸ਼ਵਰ ਵਿੱਚ ਵੀ ਜਾਣ ਤੋਂ ਰੋਕਦੇ ਆ, ਮਾਫ ਅਸੀਂ ਉਹਨਾਂ ਨੂੰ ਵੀ ਕਰਨਾ ਆ, ਮੇਲ ਮਿਲਾਪ ਰੱਖਣਾ ਉਹਨਾਂ ਦੇ ਨਾਲ ਸਾਡਾ ਜ਼ਰੂਰੀ ਨਹੀਂ ਆ। ਇਸ ਗੱਲ ਨੂੰ ਤੁਸੀਂ ਵਿਸ਼ੇਸ਼ ਤੌਰ ਤੇ ਸਮਝਣਾ ਆ। ਕਈ ਵਾਰੀ ਕੁਛ ਲੋਕ ਆ ਜਿਹੜੇ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਵਿੱਚ ਅੱਗੇ ਵਧਣ ਤੋਂ ਰੋਕਦੇ ਆ, ਉਹਨਾਂ ਦੇ ਲਈ ਸਾਡੇ ਮਨ ਦੇ ਵਿੱਚ ਨਫ਼ਰਤ ਆ, ਔਰ ਉਹ ਨਫ਼ਰਤ ਸਾਡੇ ਅੰਦਰ ਜਿਹੜਾ ਆ ਉਹ ਸਾਡੀ ਸ਼ਾਂਤੀ ਨੂੰ ਖਰਾਬ ਕਰਦੀ ਆ। ਸੋ ਉਹਨਾਂ ਨੂੰ ਮਾਫ ਕਰ ਦਿਓ, ਉਹਨਾਂ ਦੇ ਲਈ ਆਪਣੇ ਮਨ ਚੋਂ ਨਫ਼ਰਤ ਕੱਢ ਦਿਓ ਔਰ ਉਹਨਾਂ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿਓ। ਪ੍ਰਭੂ, ਅਸੀਂ ਨਹੀਂ ਜਾਣਦੇ ਤੁਸੀਂ ਇਹਨਾਂ ਦਾ ਕੀ ਕਰਨਾ ਆ, ਅਸੀਂ ਇਹਨਾਂ ਨੂੰ ਮਾਫ ਕੀਤਾ, ਪਰ ਪ੍ਰਭੂ ਜਦੋਂ ਮੈਂ ਇਹਦੇ ਨੇੜੇ ਜਾਂਦਾ ਮੇਰੀ ਸ਼ਾਂਤੀ ਡਿਸਟਰਬ ਹੁੰਦੀ ਹੈ, ਇਸ ਲਈ ਮੈਂ ਇਹਦੇ ਨੇੜੇ ਨਹੀਂ ਜਾਊਂਗਾ, ਪਰ ਬਾਰ-ਬਾਰ ਮੈਂ ਉਹਦੀਆਂ ਬੁਰਾਈਆਂ ਨੂੰ ਆਪਣੇ ਮਨ ਵਿੱਚ ਲੈ ਕੇ ਆਪਣੀ ਸ਼ਾਂਤੀ ਨੂੰ ਖਰਾਬ ਨਹੀਂ ਕਰੂੰਗਾ। ਇਸ ਲਈ ਅਸੀਂ ਹਰੇਕ ਉਸ ਇਨਸਾਨ ਦੇ ਪ੍ਰਤੀ ਜਿਹੜਾ ਜਿਹੜਾ ਸਾਡੇ ਮਨ 'ਚ ਜਿਹਦਾ ਕੋਈ ਕੰਮ ਗੁੱਸਾ ਲੈ ਕੇ ਆਉਂਦਾ, ਨਾਰਾਜ਼ਗੀ ਲੈ ਕੇ ਆਉਂਦਾ, ਜਿਹਨੂੰ ਅਸੀਂ ਅਜੇ ਤੱਕ ਮਾਫ ਨਹੀਂ ਕੀਤਾ, ਸੋ ਮਾਫ ਅਸੀਂ ਸਭਨਾਂ ਨੂੰ ਹੀ ਕਰਨਾ ਆ, ਮੇਲ ਮਿਲਾਪ ਅਸੀਂ ਉਹਨਾਂ ਦੇ ਨਾਲ ਹੀ ਰੱਖਣਾ ਆ ਜਿਹੜੇ ਸਾਡੇ ਆਤਮਾ ਦੀ ਤਰੱਕੀ ਦੇ ਵਿੱਚ ਸਾਡੇ ਨਾਲ ਸਾਂਝੀਦਾਰ ਹੋਣ, ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਹੋਏ ਔਰ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਆਪਣੇ ਮਕਸਦ ਦੇ ਲਈ ਚੁਣਿਆ ਹੋਵੇ। ਹਾਲੇਲੂਇਆ। ਸੋ ਤੀਜਾ ਕੰਮ ਅਸੀਂ ਕੀ ਕਰਨਾ ਹੈ? ਸ਼ੁਕਰਗੁਜ਼ਾਰੀ ਕਰਨੀ। ਸੋ ਪਹਿਲਾ ਕੰਮ ਸੀਗਾ ਆਪਣਾ ਖਿਆਲ ਰੱਖਣਾ, ਦੂਜਾ ਕੰਮ ਸੀਗਾ ਅਸੀਂ ਆਪਣੇ ਅੰਦਰੋਂ ਕੁੜੱਤਣ ਨੂੰ, ਨਾਰਾਜ਼ਗੀ ਨੂੰ ਕੱਢਣਾ ਤੇ ਮਾਫ ਕਰਨਾ ਸਿੱਖਣਾ, ਔਰ ਤੀਜਾ ਕੰਮ ਆ ਸ਼ੁਕਰਗੁਜ਼ਾਰੀ ਕਰਨੀ। ਸੋ ਇਹਦੇ ਵਿਖੇ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਹਾਂ, ਪਹਿਲਾ ਥੁਸਲਨੀਕੀਆ ਦੀ ਕਿਤਾਬ ਨਵੇਂ ਨੇਮ ਦੇ ਵਿੱਚੋਂ ਉਹਦਾ ਪੰਜ ਨੰਬਰ ਅਧਿਆਏ ਤੇ ਉਹਦੀ ਅਠਾਰਾਂ ਨੰਬਰ ਪੰਕਤੀ 'ਚ ਇਦਾਂ ਲਿਖਿਆ, ਹਰ ਹਾਲ ਵਿੱਚ ਧੰਨਵਾਦ ਕਰੋ, ਕਿਉਂ ਜੋ ਤੁਹਾਡੇ ਲਈ ਮਸੀਹ ਯਿਸੂ ਵਿੱਚ ਪਰਮੇਸ਼ਵਰ ਦੀ ਇਹੋ ਇੱਛਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਧੰਨਵਾਦ ਕਰਨਾ ਛੱਡ ਦਿੱਤਾ ਹੈ। ਮੇਰੇ ਭੈਣੋ ਭਰਾਵੋ, ਇਹ ਹਾਲਾਤ ਰਜਿਸਟਰੀ ਕਰਾ ਕੇ ਨਹੀਂ ਆਏ ਵੀ ਇਹਨਾਂ ਨੇ ਹੀ ਕਾਇਮ ਰਹਿਣਾ ਆ। ਹਾਲਾਤ ਬਦਲ ਜਾਣੇ ਆ, ਕਦੀ ਵੀ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਹੋ ਸਕਦਾ ਆ ਹਾਲਾਤ ਬਹੁਤ ਸੋਹਣੇ ਹੋ ਜਾਣ, ਹੋ ਸਕਦਾ ਹਾਲਾਤ ਇਹਦੇ ਨਾਲੋਂ ਵੀ ਜ਼ਿਆਦਾ ਬੁਰੇ ਹੋ ਜਾਣ, ਪਰ ਸਾਡੇ ਲਈ ਸ਼ੁਕਰਗੁਜ਼ਾਰੀ ਕਰਨ ਦੀ ਗੱਲ ਇਹ ਆ ਕਿ ਪਰਮੇਸ਼ਵਰ ਦਾ ਅਨੁਗ੍ਰਹਿ ਸਾਡੇ ਉੱਤੇ ਆ। ਭਾਵੇਂ ਸਾਡੇ ਮੁੱਢ ਹਜ਼ਾਰ ਤੇ ਸਾਡੇ ਸੱਜੇ ਹੱਥ ਦਸ ਹਜ਼ਾਰ ਮਰ ਰਹੇ ਆ, ਡਿੱਗ ਰਹੇ ਆ, ਪਰ ਅੱਜ ਵੀ ਅਸੀਂ ਜਿਉਂਦੇ ਆ ਔਰ ਪਰਮੇਸ਼ਵਰ ਨੇ ਸਾਡੀਆਂ ਸਾਹਾਂ ਨੂੰ ਬਰਕਰਾਰ ਰੱਖਿਆ ਆ। ਇਹ ਇੱਕ ਸ਼ੁਕਰਗੁਜ਼ਾਰੀ ਵਾਲੀ ਗੱਲ ਆ। ਔਰ ਸਾਡੇ ਲਈ ਇਸ ਤੋਂ ਵੀ ਵੱਧ ਸ਼ੁਕਰਗੁਜ਼ਾਰੀ ਦੀ ਗੱਲ ਆ ਕਿ ਪਰਮੇਸ਼ਵਰ ਨੇ ਸਾਡੇ ਗੁਨਾਹਾਂ ਨੂੰ ਬਖਸ਼ ਦਿੱਤਾ ਆ ਅਤੇ ਸਾਡੇ ਲਈ ਸਵਰਗ ਦਾ ਬੂਹਾ ਜਿਹੜਾ ਆ ਉਹ ਪ੍ਰਭੂ ਯਿਸੂ ਮਸੀਹ ਜੀ ਦੇ ਬਲੀਦਾਨ ਦੇ ਵਸੀਲੇ ਦੇ ਨਾਲ ਖੁੱਲ੍ਹ ਗਿਆ ਆ। ਇਸ ਲਈ ਵਚਨ ਦੇ ਵਿੱਚ ਇਦਾਂ ਲਿਖਿਆ, ਹਰ ਹਾਲ ਵਿੱਚ ਧੰਨਵਾਦ ਕਰੋ। ਹਰ ਹਾਲ ਦਾ ਮਤਲਬ ਆ ਸੁੱਖ ਹੋਏ ਜਾਂ ਦੁੱਖ ਹੋਏ, ਸਾਡੇ ਮੂੰਹ ਚੋਂ ਪਰਮੇਸ਼ਵਰ ਦੇ ਲਈ ਸ਼ੁਕਰਗੁਜ਼ਾਰੀ ਨਿਕਲਣੀ ਚਾਹੀਦੀ ਆ।
ਧੰਨਵਾਦ ਹੋਣਾ ਚਾਹੀਦਾ ਆ। ਤੁਸੀਂ ਅੱਧੀ ਰੋਟੀ ਖਾ ਰਹੇ ਆ, ਉਹ ਵੀ ਧੰਨਵਾਦ ਕਰਕੇ ਖਾਓ। ਤੁਸੀਂ ਮਾਸ ਨਾਲ ਖਾ ਰਹੇ ਤਾਂ ਵੀ ਧੰਨਵਾਦ ਕਹੋ। ਤੁਸੀਂ ਮਸਰਾਂ ਦੀ ਦਾਲ ਦੇ ਨਾਲ ਖਾ ਰਹੇ ਆ, ਤੁਸੀਂ ਤਾਂ ਵੀ ਧੰਨਵਾਦ ਕਰੋ। ਤੁਸੀਂ ਸਿਰਫ ਲੂਣ ਹੀ ਭੁੱਕ ਕੇ ਖਾ ਰਹੇ ਆ ਜਾਂ ਖੁਸ਼ਕ ਰੋਟੀ ਹੀ ਖਾ ਰਹੇ, ਤੁਹਾਡੇ ਕੋਲ ਲੂਣ ਨਹੀਂ ਆ, ਪਰ ਫਿਰ ਵੀ ਸ਼ੁਕਰਗੁਜ਼ਾਰੀ ਕਰੋ। At least you have something ਕਿ ਤੁਸੀਂ ਆਪਣੇ ਢਿੱਡ ਨੂੰ ਭਰ ਸਕੋ। ਤੁਹਾਡੇ ਕੋਲ ਕੁਝ ਹੈ ਕਿ ਤੁਸੀਂ ਆਪਣੇ ਪੇਟ ਦੇ ਅੰਦਰ ਪਾ ਸਕੋ, ਉਹ ਪਰਮੇਸ਼ਵਰ ਦਾ ਦਿੱਤਾ ਹੋਇਆ ਆ। ਸੋ ਜੋ ਕੁਝ ਵੀ ਤੁਹਾਡੇ ਕੋਲ ਪਰਮੇਸ਼ਵਰ ਨੇ ਦਿੱਤਾ, ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਧੰਨਵਾਦ ਕਰਦੇ ਰਹੋ। ਇਹ ਹਾਲਾਤ ਬਦਲ ਜਾਣਗੇ, ਇਹ ਦਿਨ ਬਦਲ ਜਾਣਗੇ ਔਰ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੋਗੇ ਔਰ ਪਰਮੇਸ਼ਵਰ ਦੀ ਮਹਿਮਾ ਕਰੋਗੇ। ਇਹਨਾਂ ਕਠਿਨ ਸਮਿਆਂ ਦੇ ਵਿੱਚ ਪਰਮੇਸ਼ਵਰ ਨੇ ਕਿੱਦਾਂ ਤੁਹਾਨੂੰ ਸੰਭਾਲ ਕੇ ਰੱਖਿਆ, ਕਿੱਦਾਂ ਤੁਹਾਨੂੰ ਬਿਮਾਰੀਆਂ ਤੋਂ ਬਚਾ ਕੇ ਰੱਖਿਆ, ਕਿੱਦਾਂ ਤੁਹਾਨੂੰ ਬਿਮਾਰੀਆਂ ਦੇ ਉੱਤੇ ਫਤਿਹ ਪਵਾਈ ਪਰਮੇਸ਼ਵਰ ਨੇ, ਕਿੱਦਾਂ ਉਹਨੇ ਤੁਹਾਨੂੰ ਆਪਣੇ ਖੰਭਾਂ ਦੇ ਹੇਠਾਂ ਢੱਕ ਕੇ ਰੱਖਿਆ। ਇਸ ਲਈ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਧੰਨਵਾਦ ਕਰਨਾ ਨਹੀਂ ਭੁੱਲਣਾ। ਤੁਸੀਂ ਕੁਝ ਵੀ ਕਰਦੇ ਆ, ਤੁਹਾਡਾ ਧੰਨਵਾਦ ਜਿਹੜਾ ਹੋਣਾ ਚਾਹੀਦਾ, ਕਿਉਂਕਿ ਵਚਨ 'ਚ ਲਿਖਿਆ ਮਸੀਹ ਦੇ ਵਿੱਚ ਤੁਹਾਡੇ ਲਈ ਮਸੀਹ ਯਿਸੂ ਵਿੱਚ ਪਰਮੇਸ਼ਵਰ ਦੀ ਇਹੋ ਇੱਛਾ ਹੈ। ਸੋ ਬਹੁਤ ਸਾਰੇ ਲੋਕ ਕਹਿੰਦੇ, ਪ੍ਰਭੂ ਆਪਣੀ ਇੱਛਾ ਨੂੰ ਸਾਡੇ ਉੱਤੇ ਜ਼ਾਹਰ ਕਰ, ਪ੍ਰਭੂ ਤੁਸੀਂ ਸਾਥੋਂ ਕੀ ਚਾਹੁੰਦੇ ਸਾਡੇ ਉੱਤੇ ਜ਼ਾਹਰ ਕਰ। ਤਾਂ ਇੱਥੇ ਵਚਨ ਸਾਨੂੰ ਦੱਸਦਾ, ਕਹਿੰਦਾ ਇਹੋ ਹੀ ਪਰਮੇਸ਼ਵਰ ਦੀ ਇੱਛਾ ਆ ਮਸੀਹ ਯਿਸੂ ਵਿੱਚ ਕਿ ਤੁਸੀਂ ਹਰ ਹਾਲ ਦੇ ਵਿੱਚ ਧੰਨਵਾਦ ਕਰੋ। ਸੋ ਹੁਣ ਉਹ ਸਮਾਂ ਆ ਜਿਸ ਸਮੇਂ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਿਆਂ ਕਰ ਸਕਦੇ ਹਾਂ। ਭਾਵੇਂ ਇਹ ਕਠਿਨ ਕਹਿ ਲਓ, ਭਾਵੇਂ ਇਹਨੂੰ ਸੁਖਾਲਾ ਕਹਿ ਲਓ, ਬਹੁਤਿਆਂ ਦੇ ਲਈ ਇਹ ਕਠਿਨ ਹੋ ਸਕਦਾ, ਬਹੁਤਿਆਂ ਦੇ ਲਈ ਇਹ ਜਿਹੜਾ ਆ ਇੱਕ ਆਮ ਸਮਾਂ ਹੋ ਸਕਦਾ, ਪਰ ਇਸ ਸਮੇਂ ਦੇ ਵਿੱਚ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰੋ। ਹਰ ਹਾਲ ਦੇ ਵਿੱਚ ਜਿਹੜਾ ਆ ਉਹ ਸ਼ੁਕਰਗੁਜ਼ਾਰੀ ਕਰਨ ਦੇ ਵਿੱਚ ਲੱਗੇ ਰਹੋ। ਆਪਣੇ ਬੱਚਿਆਂ ਨੂੰ ਸ਼ੁਕਰਗੁਜ਼ਾਰੀ ਕਰਨੀ ਸਿਖਾਓ, ਆਪਣੇ ਪਤੀ ਨੂੰ ਸ਼ੁਕਰਗੁਜ਼ਾਰੀ ਕਰਨ ਦੇ ਲਈ ਪ੍ਰੇਰਨਾ ਦਿਓ, ਆਪਣੀ ਪਤਨੀ ਨੂੰ ਸ਼ੁਕਰਗੁਜ਼ਾਰੀ ਕਰਨ ਦੇ ਲਈ ਕਹੋ, ਆਪਣੇ ਮਾਤਾ-ਪਿਤਾ ਨੂੰ ਸ਼ੁਕਰਗੁਜ਼ਾਰੀ ਕਰਨ ਦੇ ਲਈ ਕਹੋ। ਔਰ ਜਦੋਂ ਤੁਸੀਂ ਜਿਹੜੇ ਇਸ ਵਚਨ ਨੂੰ ਸੁਣ ਰਹੇ ਹੋ, ਜਿਹੜੇ ਪਰਮੇਸ਼ਵਰ ਦੇ ਪ੍ਰੇਮ ਨੂੰ ਜਾਣ ਚੁੱਕੇ ਹੋ, ਜਦੋਂ ਤੁਸੀਂ ਸ਼ੁਕਰਗੁਜ਼ਾਰੀ ਕਰੋਗੇ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਸ ਸ਼ੁਕਰਗੁਜ਼ਾਰੀ ਦੀ ਮਹਿਮਾ ਨੂੰ ਦੇਖੋਗੇ, ਤੁਸੀਂ ਉਹਦੇ ਰਿਵਾਰਡ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੇਖੋਗੇ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਿਹੜਾ ਥੋੜੇ ਵਿੱਚ ਵਫਾਦਾਰ ਨਹੀਂ ਆ, ਉਹ ਬਹੁਤੇ ਵਿੱਚ ਵੀ ਵਫਾਦਾਰ ਨਹੀਂ ਹੋ ਸਕਦਾ। ਅਗਰ ਅੱਜ ਅਸੀਂ ਇਦਾਂ ਦੇ ਹਾਲਾਤਾਂ ਦੇ ਵਿੱਚ ਸ਼ੁਕਰਗੁਜ਼ਾਰੀ ਨਹੀਂ ਕਰਾਂਗੇ, ਅਗਰ ਅੱਜ ਅਸੀਂ ਇਹਨਾਂ ਹਾਲਾਤਾਂ ਦਾ ਸਾਹਮਣਾ ਖੁਸ਼ੀ ਦੇ ਨਾਲ ਨਹੀਂ ਕਰਾਂਗੇ, ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਕਿੱਦਾਂ ਸਾਡੀ ਮਦਦ ਕਰੇਗਾ? ਅਗਰ ਅੱਜ ਅਸੀਂ ਇਹਨਾਂ ਸਮਿਆਂ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਧੰਨਵਾਦ ਕਰਦੇ ਰਵਾਂਗੇ, ਸ਼ੁਕਰਗੁਜ਼ਾਰੀ ਕਰਦੇ ਰਵਾਂਗੇ, ਸਮੇਂ ਭਾਵੇਂ ਇਸ ਤੋਂ ਵੀ ਜ਼ਿਆਦਾ ਕਠਿਨ ਹੋ ਜਾਣ, ਜਿੱਦਾਂ ਅੱਜ ਪਰਮੇਸ਼ਵਰ ਨੇ ਤੁਹਾਨੂੰ ਸੰਭਾਲ ਕੇ ਰੱਖਿਆ, ਪਿਛਲੇ ਸਮਿਆਂ ਦੇ ਵਿੱਚ ਸੰਭਾਲ ਕੇ ਰੱਖਿਆ, ਪਰਮੇਸ਼ਵਰ ਦਾ ਵਾਅਦਾ ਹੈ ਕਿ ਉਹ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਤੁਹਾਨੂੰ ਸੰਭਾਲ ਕੇ ਰੱਖੇਗਾ। ਸੋ ਆਉਣ ਵਾਲੇ ਸਮਿਆਂ ਦੇ ਵਿੱਚ ਪਰਮੇਸ਼ਵਰ ਤੁਹਾਡੀ ਮਦਦ ਕਰੇ, ਇਸ ਲਈ ਅੱਜ ਸਾਨੂੰ ਸ਼ੁਕਰਗੁਜ਼ਾਰੀ ਕਰਨ ਦੀ ਜ਼ਰੂਰਤ ਆ। ਸੋ ਪਹਿਲਾ ਕੰਮ ਆਪਣਾ ਖਿਆਲ ਰੱਖੋ, ਦੂਜਾ ਕੰਮ ਮਾਫ ਕਰਨਾ ਸਿੱਖੋ, ਤੀਜਾ ਕੰਮ ਸ਼ੁਕਰਗੁਜ਼ਾਰੀ ਕਰਦੇ ਰਹੋ, ਤੇ ਚੌਥਾ ਕੰਮ ਆਲੋਚਨਾ ਨਾ ਕਰੋ।
ਆਲੋਚਨਾ ਨਾ ਕਰੋ, ਅਰਥਾਤ ਨਿੰਦਿਆ ਨਾ ਕਰੋ, ਜਾਂ ਇੱਦਾਂ ਕਹਿ ਲਓ ਕੰਪਲੇਨ ਨਾ ਕਰੋ। ਸੋ ਬਹੁਤ ਸਾਰੇ ਲੋਕਾਂ ਨੂੰ ਆਦਤ ਹੁੰਦੀ ਆ, ਜਿੱਦਾਂ ਉਹਨਾਂ ਨੇ ਕਿਸੇ ਨਾ ਕਿਸੇ ਗੱਲ ਤੇ ਉਹਨਾਂ ਨੇ ਆਪਣੀ ਟੀਕਾ ਟਿੱਪਣੀ ਕਰੀ ਜਾਣੀ ਆ, ਭਾਵੇਂ ਉਹ ਸਰਕਾਰ ਦੇ ਵੱਲੋਂ ਹੋਵੇ, ਜੋ ਉਹਨਾਂ ਨੇ ਕਹਿਤਾ ਉੱਦਾਂ ਹੀ ਉਹਨਾਂ ਨੇ ਕਰਨਾ, ਭਾਵੇਂ ਉਹਦੀ ਉਹਦੇ ਟੱਬਰ ਦੇ ਵਿੱਚ ਵੀ ਕੋਈ ਨਾ ਮੰਨਦਾ ਹੋਵੇ, ਪਰ ਉਹਨੇ ਫਿਰ ਵੀ ਕਿਸੇ ਨਾ ਕਿਸੇ ਵੱਡੇ ਦੀ ਗੱਲ ਨੂੰ ਫੜ ਕੇ ਉਹਨੇ ਟੀਕਾ ਟਿੱਪਣੀ ਕਰੀ ਜਾਣੀ ਆ, ਉਹਨੇ ਆਲੋਚਨਾ ਕਰੀ ਜਾਣੀ ਆ। ਕੁਛ ਵੀ ਉਹਨੂੰ ਦੇ ਦਿਓ, ਉਹਨੇ ਉਹਦੇ ਵਿੱਚੋਂ ਵੀ ਕੰਪਲੇਨ ਕਰੀ ਜਾਣੀ ਆ। ਕੋਈ ਵੀ ਉਹਦੇ ਨਾਲ ਗੱਲ ਕਰ ਲਓ, ਉਹਨੇ ਨਿੰਦਿਆ ਹੀ ਕਰੀ ਜਾਣੀ। ਬਹੁਤ ਲੋਕਾਂ ਦਾ ਇਹ ਸੁਭਾਅ ਬਣ ਚੁੱਕਿਆ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਇਸੇ ਚੀਜ਼ ਦੇ ਵਿੱਚੋਂ ਦੀ ਗੁਜ਼ਰ ਰਹੇ ਆ। ਪਰ ਮਾਈ ਡੀਅਰ ਫਰੈਂਡਸ, ਜੇ ਤੁਸੀਂ ਖੁਸ਼ ਰਹਿਣਾ ਆ, ਜੇ ਤੁਸੀਂ ਇਹਨਾਂ ਸਮਿਆਂ ਦੇ ਵਿੱਚੋਂ ਸੌਖਿਆਂ ਹੀ ਲੰਘਣਾ ਆ, ਤੁਸੀਂ ਚਾਹੁੰਦੇ ਆ ਵੀ ਤੁਹਾਡਾ ਸਮਾਂ ਜਿਹੜਾ ਆ ਉਹ ਸੁੱਖ ਸਬੀਲੀ ਬਤੀਤ ਹੋਵੇ, ਤੁਸੀਂ ਬਿਮਾਰੀਆਂ ਪਰੇਸ਼ਾਨੀਆਂ ਤੋਂ ਬਚੇ ਰਹੋ, ਫਿਰ ਤੁਹਾਨੂੰ ਇਹ ਕੰਮ ਛੱਡਣਾ ਪੈਣਾ ਆ। ਤੁਹਾਨੂੰ ਆਲੋਚਨਾ ਕਰਨੀ ਛੱਡਣੀ ਪੈਣੀ, ਤੁਹਾਨੂੰ ਨਿੰਦਿਆ ਕਰਨੀ ਛੱਡਣੀ ਪੈਣੀ, ਤੁਹਾਨੂੰ ਸ਼ਿਕਾਇਤ ਕਰਨੀ ਜਿਹੜੀ ਆ ਉਹ ਛੱਡਣੀ ਪੈਣੀ। ਇਹਦੇ ਵਿਖੇ ਬਾਈਬਲ ਸਾਨੂੰ ਕੀ ਦੱਸਦਾ ਹੈ? ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਯਾਕੂਬ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਇ ਤੇ ਉਹਦੀ ਨੌ ਨੰਬਰ ਪੰਕਤੀ ਚ ਇਦਾਂ ਲਿਖਿਆ, ਹੇ ਭਰਾਵੋ, ਇੱਕ ਦੂਜੇ ਦੇ ਵਿਰੁੱਧ ਬੁੜਬੁੜ ਨਾ ਕਰੋ, ਭਈ ਤੁਸੀਂ ਦੋਸ਼ੀ ਠਹਿਰਾਏ ਜਾਵੋ। ਵੇਖੋ, ਨਿਆਂਈ ਬੂਹੇ ਉੱਤੇ ਖਲੋਤਾ ਹੈ। ਸੋ ਪਵਿੱਤਰ ਬਾਈਬਲ ਇਦਾਂ ਕਹਿੰਦਾ, ਕਹਿੰਦਾ ਇੱਕ ਦੂਜੇ ਦੇ ਵਿਰੁੱਧ ਬੁੜਬੁੜ ਨਾ ਕਰੋ। ਪਤੀ ਪਤਨੀ ਦੇ ਵਿਰੁੱਧ ਨਾ ਕਰੇ, ਨੂੰਹ ਸੱਸ ਦੇ ਵਿਰੁੱਧ ਨਾ ਕਰੇ, ਸੋ ਸਰਪੰਚ ਜਿਹੜਾ ਆ ਉਹ ਆਪਣੇ ਆਪਣੇ ਪਿੰਡ ਦੇ ਵਿਰੁੱਧ ਨਾ ਕਰੇ, ਪਿੰਡ ਸਰਪੰਚ ਦੇ ਵਿਰੁੱਧ ਨਾ ਕਰੇ, ਜਿਹੜੀ ਪਰਜਾ ਆ ਉਹ ਰਾਜੇ ਦੇ ਵਿਰੁੱਧ ਨਾ ਕਰੇ। ਮਤਲਬ ਕੋਈ ਵੀ ਕਿਸੇ ਦੇ ਵਿਰੁੱਧ ਬੁੜਬੁੜ ਨਾ ਕਰੇ। ਇਸੇ ਵਿੱਚ ਆਪਣਾ ਭਲਾ ਆ। ਜੇ ਆਪਾਂ ਬੁੜਬੁੜ ਕਰੂੰਗੇ ਵੀ ਤਾਂ ਹਾਲਾਤ ਨਹੀਂ ਬਦਲਣੇ। ਹਾਲਾਤ ਬਦਲ ਸਕਦੇ ਆ ਸਾਡੇ ਬੁੜਬੁੜ ਕਰਨ ਦੇ ਨਾਲ ਨਹੀਂ। ਸਾਡਾ ਪਰਮੇਸ਼ਵਰ ਦੇ ਅੱਗੇ ਜਦੋਂ ਅਸੀਂ ਮਹਿਮਾ ਦੇ ਲਈ ਮੂੰਹ ਖੋਲੀਏ, ਸ਼ੁਕਰਗੁਜ਼ਾਰੀ ਦੇ ਲਈ ਮੂੰਹ ਖੋਲੀਏ ਔਰ ਦੁਆਵਾਂ ਮੰਗੀਏ ਆਪਣੇ ਦੇਸ਼ ਦੇ ਲਈ, ਆਪਣੀ ਨੇਸ਼ਨ ਦੇ ਲਈ, ਆਪਣੇ ਗੁਆਂਢੀਆਂ ਦੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੀ ਕੌਮ ਦੇ ਲਈ, ਜਦੋਂ ਅਸੀਂ ਦੁਆਵਾਂ ਮੰਗੀਏ ਤਾਂ ਪਰਮੇਸ਼ਵਰ ਤਰਸ ਕਰਕੇ ਸਾਡੇ ਹਾਲਾਤਾਂ ਨੂੰ ਬਦਲ ਸਕਦੇ ਆ ਉਹ, ਕਿਉਂਕਿ ਉਹ ਦਇਆ ਦਾ ਸਾਗਰ ਆ, ਉਹ ਕਿਰਪਾ ਦਾ ਧਨੀ ਆ, ਉਹ ਵਫਾਦਾਰ ਪਰਮੇਸ਼ਵਰ ਆ। ਔਰ ਪਰਮੇਸ਼ਵਰ ਕਦੀ ਵੀ ਖੁਸ਼ ਨਹੀਂ ਹੁੰਦੇ ਕਿ ਉਹਨਾਂ ਦੇ ਹੱਥ ਦਾ ਬਣਾਇਆ ਹੋਇਆ ਮਨੁੱਖ ਜਿਹੜਾ ਆ ਉਹ ਬਿਮਾਰੀਆਂ ਦੇ ਨਾਲ ਮਰੇ। ਪਰਮੇਸ਼ਵਰ ਦੀ ਇਹ ਇੱਛਾ ਨਹੀਂ ਆ ਕਿ ਮਨੁੱਖ ਦੁੱਖਾਂ ਦੇ ਵਿੱਚ ਮਰੇ। ਇਹ ਕਦੀ ਵੀ ਇੱਕ ਪਿਤਾ ਆਪਣੇ ਬੱਚੇ ਨੂੰ ਤੜਫਦਿਆਂ ਦੇਖ ਕੇ ਖੁਸ਼ ਨਹੀਂ ਹੁੰਦਾ। ਪਰ ਅਸੀਂ ਜਦੋਂ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਜਦੋਂ ਨੀਨਵਾ ਦੇ ਉੱਤੇ ਨਾਸ਼ ਕਰਨ ਦੇ ਲਈ ਪਰਮੇਸ਼ਵਰ ਨੇ ਭਵਿੱਖਬਾਣੀ ਭੇਜੀ, ਤਾਂ ਨੀਨਵਾ ਦੇ ਲੋਕਾਂ ਨੇ ਕੀ ਕੀਤਾ? ਉਹਨਾਂ ਨੇ ਪਸ਼ਚਾਤਾਪ ਕੀਤਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਉਹਨਾਂ ਨੇ ਆਪਣੇ ਸਾਰੀਆਂ ਜਿਹੜੇ ਮਨ ਭਾਉਂਦੇ ਕੰਮ ਕਰਦੇ ਸੀ, ਜਿਹੜੇ ਵਿਭਚਾਰ ਵਾਲੇ ਕੰਮ ਸੀਗੇ, ਜਿਹੜੇ ਨਿੰਦਿਆ ਚੁਗਲੀਆਂ ਵਾਲੇ ਕੰਮ ਸੀ, ਹੋਰ ਸਾਰੇ ਜਿਹੜੇ ਰੰਗ ਮੇਲੇ ਸੀ, ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਹਨਾਂ ਨੇ ਆਪਣੇ ਉੱਤੇ ਤੱਪੜ ਪਾ ਲਿਆ। ਉਹਨਾਂ ਨੇ ਵਰਤ ਰੱਖ ਲਿਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਉਹਨਾਂ ਨੇ ਪਸ਼ਚਾਤਾਪ ਕੀਤਾ।
ਤਾਂ ਪਰਮੇਸ਼ਵਰ ਨੇ ਆਪਣੇ ਫੈਸਲੇ ਨੂੰ ਬਦਲਿਆ, ਪਰਮੇਸ਼ਵਰ ਨੇ ਉਹਨਾਂ ਦੇ ਉੱਤੇ ਕਿਰਪਾ ਕਰ ਦਿੱਤੀ, ਪਰਮੇਸ਼ਵਰ ਨੇ ਨਾਸ਼ ਕਰਨ ਦੀ ਥਾਂ ਤੇ ਉੱਥੇ ਜੀਵਨ ਬਹਾਲ ਕਰ ਦਿੱਤਾ। ਸੋ ਅੱਜ ਵੀ ਆਪਾਂ ਬੁੜਬੁੜ ਕਰਕੇ ਤੁਸੀਂ ਆਪਣੇ ਸਰਕਮਸਟੈਂਸਸ ਨੂੰ ਚੇਂਜ ਨਹੀਂ ਕਰ ਸਕਦੇ, ਤੁਸੀਂ ਆਪਣੀਆਂ ਸਿਚੁਏਸ਼ਨਸ ਨੂੰ ਚੇਂਜ ਨਹੀਂ ਕਰ ਸਕਦੇ, ਆਪਣੇ ਹਾਲਾਤਾਂ ਨੂੰ ਤੁਸੀਂ ਬਦਲ ਨਹੀਂ ਸਕਦੇ, ਕੁਛ ਵੀ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਨਹੀਂ ਬਦਲ ਸਕਦੇ ਸਿਵਾਏ ਪਰਮੇਸ਼ਵਰ ਦੇ ਅੱਗੇ ਝੁਕਣ ਤੋਂ। ਅਸੀਂ ਪਰਮੇਸ਼ਵਰ ਦੇ ਅੱਗੇ ਝੁੱਕ ਕੇ ਆਪਣੇ ਹਾਲਾਤਾਂ ਨੂੰ ਬਦਲ ਸਕਦੇ ਹਾਂ। ਤੁਸੀਂ ਕਿਸੇ ਇਨਸਾਨ ਦਾ ਜਿਹਦੀ ਤੁਸੀਂ ਨਿੰਦਿਆ ਕਰ ਰਹੇ, ਤੁਸੀਂ ਕੀ ਸੋਚਦੇ ਤੁਹਾਡੇ ਨਿੰਦਿਆ ਕਰਨ ਦੇ ਨਾਲ ਉਹਦਾ ਸੁਭਾਅ ਬਦਲ ਜਾਏਗਾ? ਤੁਸੀਂ ਕੀ ਸੋਚਦੇ ਤੁਹਾਡੇ ਨਿੰਦਿਆ ਕਰਨ ਦੇ ਨਾਲ ਉਹ ਮਨੁੱਖ ਜਿਹੜਾ ਆ ਉਹ ਆਪਣੀ ਬੁਰਾਈ ਨੂੰ ਛੱਡ ਕੇ ਜਿਹੜਾ ਆ ਉਹ ਭਲਾਈ ਕਰਨੀ ਸ਼ੁਰੂ ਕਰ ਦੇਗਾ? ਕਦੀ ਵੀ ਨਹੀਂ। ਪਰ ਤੁਹਾਡੀਆਂ ਪ੍ਰਾਰਥਨਾਵਾਂ ਜੇ ਤੁਸੀਂ ਉਹਦੇ ਲਈ ਪਰਮੇਸ਼ਵਰ ਦੇ ਅੱਗੇ ਕਰੋ, ਦੇਖੋ ਸਮਾਂ ਤਾਂ ਲੱਗੇਗਾ, ਬੁੜਬੁੜ ਕਰਨ ਦੇ ਲਈ ਵੀ ਤੁਹਾਨੂੰ ਸਮਾਂ ਚਾਹੀਦਾ ਔਰ ਪ੍ਰਾਰਥਨਾ ਕਰਨ ਦੇ ਲਈ ਵੀ ਤੁਹਾਨੂੰ ਸਮਾਂ ਚਾਹੀਦਾ। ਹੁਣ ਤੁਸੀਂ ਚੂਜ਼ ਕਰਨਾ ਕਿ ਤੁਸੀਂ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਨੂੰ ਅਪਣਾਉਂਦੇ ਆ। ਤੁਸੀਂ ਉਹਦੇ ਲਈ ਬੁੜਬੁੜ ਸਮੇਂ ਬੁੜਬੁੜ ਕਰਨ ਦੇ ਵਿੱਚ ਸਮਾਂ ਲੰਘਾਉਂਦੇ ਆ ਜਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਇਹ ਪ੍ਰਾਰਥਨਾ ਕਰਦੇ ਕਿ ਪ੍ਰਭੂ ਤੁਸੀਂ ਇਹਨੂੰ ਬਦਲ ਸਕਦੇ ਆ, ਪਰਮੇਸ਼ਵਰ ਤੁਸੀਂ ਇਹਦੇ ਜਿਹੜਾ ਇਹਦਾ ਕ੍ਰੋਧ ਵਾਲਾ ਸੁਭਾਅ ਆ ਤੁਸੀਂ ਇਹਨੂੰ ਨਰਮਾਈ ਦੇ ਵਿੱਚ ਲੈ ਕੇ ਆ ਸਕਦੇ। ਕਿਉਂਕਿ ਮੈਂ ਤਾਂ ਇੱਦਾਂ ਯਕੀਨ ਕਰਦੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਜੇ ਰਾਈ ਦੇ ਦਾਣੇ ਸਮਾਨ ਤੁਹਾਡੇ ਅੰਦਰ ਨਿਹਚਾ ਹੋਏ ਤਾਂ ਪਹਾੜਾਂ ਨੂੰ ਕਹੋਗੇ ਤਾਂ ਪਹਾੜ ਤੁਹਾਡੇ ਅੱਗਿਓਂ ਜਿਹੜਾ ਹੈ ਉਹ ਟਲ ਜਾਣਗੇ ਤੇ ਸਮੁੰਦਰ 'ਚ ਜਾ ਪੈਣਗੇ। ਔਰ ਵਚਨ 'ਚ ਲਿਖਿਆ ਨਿਹਚਾ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ। ਸੋ ਮੈਂ ਇੱਦਾਂ ਯਕੀਨ ਕਰਦੀ ਅਗਰ ਸਾਡੀਆਂ ਦੁਆਵਾਂ ਰੋਗੀਆਂ ਨੂੰ ਚੰਗਿਆਂ ਕਰ ਸਕਦੀਆਂ, ਅਗਰ ਸਾਡੀਆਂ ਦੁਆਵਾਂ ਦੇ ਨਾਲ ਦੁਸ਼ਟ ਆਤਮਿਆਂ ਦੇ ਜਕੜੇ ਆਜ਼ਾਦ ਹੋ ਸਕਦੇ, ਸਾਡੀਆਂ ਦੁਆਵਾਂ ਦੇ ਨਾਲ ਸਾਡੇ ਫੈਮਿਲੀ ਮੈਂਬਰਸ ਚੇਂਜ ਹੋ ਸਕਦੇ, ਤਾਂ ਸਾਡੀਆਂ ਦੁਆਵਾਂ ਦੇ ਨਾਲ ਸਾਡੇ ਗੁਆਂਢੀ ਕਿਉਂ ਨਹੀਂ ਠੀਕ ਹੋ ਸਕਦੇ? ਜਿਨ੍ਹਾਂ ਦੇ ਲਈ ਅਸੀਂ ਬੁੜਬੁੜ ਕਰਦੇ, ਜਿਨ੍ਹਾਂ ਦੀ ਅਸੀਂ ਆਲੋਚਨਾ ਕਰਦੇ, ਜਿਨ੍ਹਾਂ ਦੇ ਲਈ ਅਸੀਂ ਕੰਪਲੇਨ ਕਰਦੇ ਹਾਂ, ਉਹ ਕਿਉਂ ਨਹੀਂ ਚੇਂਜ ਹੋ ਸਕਦੇ? ਸਾਰੀਆਂ ਚੀਜ਼ਾਂ ਚੇਂਜ ਹੋ ਸਕਦੀਆਂ ਕਿਉਂਕਿ ਪ੍ਰਾਰਥਨਾ ਦੇ ਵਿੱਚ ਪਾਵਰ ਆ, ਦੁਆ ਦੇ ਵਿੱਚ ਸਾਮਰਥ ਆ। ਕੰਪਲੇਨ ਕਰਨੀ ਛੱਡ ਦਿਓ, ਮੇਰੇ ਕੋਲ ਆਹ ਨਹੀਂ ਹੈਗਾ, ਮੇਰੇ ਕੋਲ ਉਹ ਨਹੀਂ ਹੈਗਾ, ਫਲਾਨੇ ਨੇ ਨਵਾਂ ਮੋਟਰਸਾਈਕਲ ਲੈ ਲਿਆ, ਸਾਡੇ ਪਿਓ ਨੇ ਅਜੇ ਤੱਕ ਸਾਨੂੰ ਸਾਈਕਲ ਨਹੀਂ ਲੈ ਕੇ ਦਿੱਤਾ। ਸੋ ਮੇਰੇ ਭੈਣੋ ਭਰਾਵੋ, ਜੋ ਤੁਹਾਡਾ ਪਿਤਾ ਤੁਹਾਡੇ ਲਈ ਕਰ ਰਿਹਾ ਉਹ ਆਪਣੇ ਚਿੱਤੋਂ ਸਭ ਕੁਝ ਸਭ ਤੋਂ ਵੱਧ ਹੀ ਕਰ ਰਿਹਾ ਆ। ਸੋ ਤੁਹਾਨੂੰ ਵੀ ਪਰਮੇਸ਼ਵਰ ਨੇ ਬਲ ਦਿੱਤਾ ਆ, ਤੁਹਾਨੂੰ ਪਰਮੇਸ਼ਵਰ ਨੇ ਬੁੱਧ ਦਿੱਤਾ, ਜੋ ਤੁਹਾਡਾ ਪਿਤਾ ਤੁਹਾਡੇ ਲਈ ਨਹੀਂ ਕਰ ਸਕਿਆ, ਅਗਰ ਤੁਸੀਂ ਇੱਕ ਅੱਛੀ ਔਲਾਦ ਆ ਤਾਂ ਤੁਸੀਂ ਆਪਣੇ ਪਿਤਾ ਲਈ ਉਹ ਕਰਕੇ ਦਿਖਾਓ ਜੋ ਚੰਗੇ ਬੱਚੇ ਕਰ ਸਕਦੇ ਆ। ਸੋ ਕੰਪਲੇਨ ਨਾ ਕਰੋ, ਜੋ ਤੁਹਾਡੇ ਕੋਲ ਆ ਉਹਦੇ ਲਈ ਸ਼ੁਕਰਗੁਜ਼ਾਰੀ ਕਰੋ, ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਉਹਦੇ ਵਿੱਚ ਧੰਨਵਾਦ ਦੇ ਵਿੱਚ ਬਣੇ ਰਹੋ ਔਰ ਵਫਾਦਾਰੀ ਦੇ ਵਿੱਚ ਚੱਲ ਰਹੋ, ਚੱਲਦੇ ਰਹੋ। ਬਹੁਤ ਸਾਰੇ ਲੋਕ ਖਾਣਾ ਉਹਨਾਂ ਦੇ ਸਾਹਮਣੇ ਪਿਆ ਫਿਰ ਵੀ ਉਹ ਕੰਪਲੇਨ ਕਰ ਰਹੇ ਆ। ਜ਼ਰਾ ਉਹਨਾਂ ਵੱਲ ਤੱਕ ਕੇ ਦੇਖੋ ਜਿਨ੍ਹਾਂ ਦੇ ਕੋਲ ਖਾਣ ਦੇ ਲਈ ਨਹੀਂ ਆ ਔਰ ਉਹਨਾਂ ਨੂੰ ਕੋਈ ਆਸ ਵੀ ਨਹੀਂ ਨਜ਼ਰ ਆ ਰਹੀ ਕਿ ਅੱਜ ਸ਼ਾਮ ਨੂੰ ਉਹ ਖਾਣਾ ਖਾਣਗੇ ਕਿ ਨਹੀਂ, ਪਰ ਤੁਹਾਡੇ ਕੋਲੇ ਖਾਣ ਦੇ ਲਈ ਪਿਆ ਆ, ਤੁਹਾਡੇ ਕੋਲੇ ਆਪਸ਼ਨਸ ਵੀ ਆ, ਫਿਰ ਵੀ ਤੁਸੀਂ ਕੰਪਲੇਨ ਕਰਦੇ ਆ, ਫਿਰ ਵੀ ਤੁਸੀਂ ਨਾਰਾਜ਼ ਆ। ਇਹ ਸਹੀ ਨਹੀਂ ਆ। ਜੇ ਅਸੀਂ ਇਹਦੇ ਵਿੱਚ ਵਫਾਦਾਰ ਨਹੀਂ ਆ, ਆਉਣ ਵਾਲੇ ਦਿਨ ਸਾਡੇ ਲਈ ਬਹੁਤ ਔਖੇ ਹੋ ਸਕਦੇ ਆ। ਹੋ ਸਕਦਾ ਬਾਹਲਿਆਂ ਨੂੰ ਸੁਣਨ ਨੂੰ ਇਹ ਚੰਗਾ ਨਾ ਜਾਪੇ, ਪਰ ਜੇ ਤੁਸੀਂ ਆਪਣੇ ਦਿਨਾਂ ਦੇ ਵਿੱਚੋਂ ਚੰਗਿਆਈ ਲੈ ਕੇ ਗੁਜ਼ਰਨਾ ਚਾਹੁੰਦੇ ਆ, ਫਿਰ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਅਕੋਰਡਿੰਗ ਹੀ ਚੱਲਣਾ ਪੈਣਾ, ਫਿਰ ਆਪਾਂ ਨੂੰ ਸ਼ੁਕਰਗੁਜ਼ਾਰੀ ਕਰਨੀ ਹੀ ਪੈਣੀ ਆ। ਸੋ ਨੈਕਸਟ ਸਟੈਪ ਆ, ਆਪਣੇ ਆਪ ਨੂੰ ਜਾਂਚੋ ਤੇ ਆਪਣੇ ਪਰਿਵਾਰ ਦੀ ਵੀ ਜਾਂਚ ਕਰੋ। ਸੋ ਬਹੁਤ ਖੁੱਲ੍ਹਾ ਸਮਾਂ ਆ। ਬਾਹਲੀ ਵਾਰੀ ਆਪਾਂ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਮੈਂ ਆਪਣੇ ਆਪ ਨੂੰ ਸੋਚਣ ਦਾ, ਆਪਣੇ ਆਪ ਬਾਰੇ ਦੇਖਣ ਦਾ ਤੇ ਮੇਰੇ ਕੋਲ ਵਿਹਲ ਨਹੀਂ। ਕਈ ਕਹਿ ਦਿੰਦੇ ਮੇਰੇ ਕੋਲ ਤਾਂ ਸਿਰ ਖੁਰਕਣ ਦਾ ਵਿਹਲ ਨਹੀਂ ਆ, ਪੰਜਾਬੀ ਦੇ ਵਿੱਚ ਮੋਟੇ ਜਿਹੇ ਅੱਖਰਾਂ ਦੇ ਵਿੱਚ ਇੱਦਾਂ ਕਹਿ ਦਿੰਦੇ। ਪਰ ਹੁਣ ਤੇ ਤੁਹਾਡੇ ਕੋਲ ਬਹੁਤ ਟਾਈਮ ਆ। ਸੋ ਇਹ ਸੋਚਣ ਦੀ ਬਜਾਏ ਕਿ ਕਦੋਂ ਤੱਕ ਇਹ ਆਫਤ ਮੁੱਕੂਗੀ, ਇਹ ਸੋਚਣ ਦੀ ਬਜਾਏ ਇਹ ਚੀਨਾ ਨੇ ਕਿਉਂ ਭੇਜਤੀ, ਇਹ ਫਲਾਨੇ ਨੇ ਕਿਉਂ ਭੇਜਤੀ, ਇਹ ਕਿੱਥੋਂ ਆ ਗਈ, ਇਹ ਕਿਉਂ ਆ ਗਈ, ਸਰਕਾਰ ਕੀ ਕਰਦੀ ਆ, ਕੀ ਨਹੀਂ ਕਰਦੀ, ਇਹਨਾਂ ਨੂੰ ਇੱਦਾਂ ਕਰਨਾ ਚਾਹੀਦਾ ਆ। ਜੇ ਤੁਸੀਂ ਉਸ ਲੈਵਲ ਦੇ ਨਹੀਂ ਆ ਕਿ ਜਿੱਥੇ ਤੁਹਾਡੀ ਆਵਾਜ਼ ਸਰਕਾਰ ਸੁਣੇ, ਫਿਰ ਉਦੋਂ ਬੈਟਰ ਆਪਣੀ ਆਵਾਜ਼ ਨੂੰ ਡਾਊਨ ਕਰੋ, ਆਪਣੇ ਆਪ ਨੂੰ ਪਰਖਣਾ ਸ਼ੁਰੂ ਕਰੋ। ਸੋ ਅਸੀਂ ਦੇਖਣਾ ਆ ਪਵਿੱਤਰ ਬਾਈਬਲ ਸਾਨੂੰ ਇਸ ਦੇ ਬਾਰੇ ਵਿੱਚ ਕੀ ਕਹਿੰਦੀ ਆ। ਅਸੀਂ ਦੇਖਦੇ ਆ ਜ਼ਬੂਰਾਂ ਦੀ ਕਿਤਾਬ ਉਸ ਦਾ ਚਾਰ ਨੰਬਰ ਅਧਿਆਏ ਤੇ ਉਹਦੀ ਚਾਰ ਨੰਬਰ ਪੰਕਤੀ ਦੇ ਵਿੱਚ ਦੇਖਦੇ ਆ, ਇੱਥੇ ਲਿਖਿਆ, ਕੰਬ ਜਾਓ ਅਰ ਪਾਪ ਨਾ ਕਰੋ, ਆਪਣਿਆਂ ਬਿਸਤਰਿਆਂ ਉੱਤੇ ਆਪਣੇ ਮਨਾਂ ਵਿੱਚ ਸੋਚੋ ਅਤੇ ਚੁੱਪ ਰਹੋ। ਸੋ ਹੁਣ ਅਸੀਂ ਆਪਣੇ ਆਪ ਨੂੰ ਜਾਂਚਣਾ ਆ, ਪਾਪ ਨਾ ਕਰੋ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੂੰ ਆਪਣੇ ਪਾਤਸ਼ਾਹ ਦੇ ਵਿਰੁੱਧ ਮੂੰਹ ਨਾ ਖੋਲ। ਜੇ ਤੂੰ ਕਹਿੰਦਾ ਆਪਣੀ ਕੋਠੜੀ ਦੇ ਵਿੱਚ ਜਾ ਕੇ ਵੀ ਉਹਦੀ ਖਿਲਾਫਤ ਦੇ ਵਿੱਚ ਬੋਲੇ, ਕਹਿੰਦਾ ਇੱਕ ਉੜਨ ਪੰਖੇਰੂ ਆ ਜਿਹੜਾ ਤੇਰੇ ਸ਼ਬਦਾਂ ਨੂੰ ਲੈ ਕੇ ਉੜ ਜਾਂਦਾ, ਤੇ ਕਹਿੰਦਾ ਫਿਰ ਤੈਨੂੰ ਉਹਦਾ ਲੇਖਾ ਦੇਣਾ ਪੈਣਾ ਹੈ। ਸੋ ਕਿਸੇ ਦੀ ਖਿਲਾਫਤ ਦੇ ਵਿੱਚ ਨਾ ਬੋਲੋ। ਕਿਸੇ ਦੀ ਖਿਲਾਫਤ ਦੇ ਵਿੱਚ ਬੋਲ ਕੇ ਆਪਾਂ ਨੂੰ ਕੁਛ ਨਹੀਂ ਮਿਲਣਾ, ਕੋਈ ਫਾਇਦਾ ਨਹੀਂ ਹੋਣਾ। ਆਪਣਾ ਟਾਈਮ ਵੇਸਟ ਹੁੰਦਾ, ਆਪਣੀ ਐਨਰਜੀ ਵੇਸਟ ਹੁੰਦੀ ਆ, ਆਪਣੀ ਅਨੋਇੰਟਿੰਗ ਖਰਾਬ ਹੁੰਦੀ ਆ। ਅਸੀਂ ਆਪਣੀ ਆਪਣਾ ਜਿਹੜਾ ਮਸਾ ਆ ਅਸੀਂ ਉਹਨੂੰ ਲੂਜ਼ ਕਰਦੇ ਜਦੋਂ ਅਸੀਂ ਕਿਸੇ ਦੀ ਖਿਲਾਫਤ 'ਚ ਬੋਲਦੇ। ਚਾਹੇ ਅਸੀਂ ਕਿਸੇ ਪਰਮੇਸ਼ਵਰ ਦੇ ਦਾਸ ਦੀ ਖਿਲਾਫਤ ਵਿੱਚ ਬੋਲਦੇ, ਸਾਡੀ ਅਨੋਇੰਟਿੰਗ ਲੂਜ਼ ਹੁੰਦੀ ਆ। ਚਾਹੇ ਅਸੀਂ ਆਪਣੇ ਮਾਤਾ ਪਿਤਾ ਦੀ ਖਿਲਾਫਤ 'ਚ ਬੋਲਦੇ, ਸਾਡੀ ਅਨੋਇੰਟਿੰਗ ਲੂਜ਼ ਹੁੰਦੀ ਆ। ਸੋ ਅਸੀਂ ਕਿਸੇ ਦੀ ਖਿਲਾਫਤ 'ਚ ਬੋਲਣਾ ਨਹੀਂ, ਕਿਉਂਕਿ ਵਚਨ ਦੇ ਵਿੱਚ ਜਦ ਕਹਿ ਦਿੱਤਾ ਨਾ ਬੋਲੋ ਤਾਂ ਅਸੀਂ ਨਹੀਂ ਬੋਲਣਾ। ਜਦੋਂ ਅਸੀਂ ਖਿਲਾਫਤ ਵਿੱਚ ਬੋਲਦੇ, ਅਸੀਂ ਪਰਮੇਸ਼ਵਰ ਦੇ ਹੁਕਮ ਨੂੰ ਤੋੜਦੇ, ਔਰ ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮ ਨੂੰ ਤੋੜਦੇ, ਅਸੀਂ ਇੱਕ ਵੱਡਾ ਗੁਨਾਹ ਕਰਦੇ ਹਾਂ। ਔਰ ਇੱਥੇ ਲਿਖਿਆ ਪਾਪ ਨਾ ਕਰੋ, ਕਿਉਂਕਿ ਪਰਮੇਸ਼ਵਰ ਦੇ ਹੁਕਮ ਨੂੰ ਤੋੜਨਾ ਪਾਪ ਕਰਨਾ ਆ। ਪਰ ਕੀ ਕਹਿੰਦਾ? ਆਪਣਿਆਂ ਬਿਸਤਰਿਆਂ ਉੱਤੇ ਆਪਣੇ ਮਨਾਂ ਵਿੱਚ ਸੋਚੋ ਅਤੇ ਚੁੱਪ ਰਹੋ। ਹੁਣ ਆਪਣੇ ਬਿਸਤਰਿਆਂ ਦੇ ਉੱਤੇ ਆਪਾਂ ਆਪਣੇ ਮਨਾਂ ਵਿੱਚ ਕੀ ਸੋਚਣਾ ਆ? ਇਹੀ ਸੋਚਾਂ ਨਹੀਂ ਕਰਨੀਆਂ ਵੀ ਇਹ ਵਾਇਰਸ ਨੇ ਕਦੋਂ ਖਤਮ ਹੋਣਾ। ਅਸੀਂ ਆਪਣੇ ਮਨਾਂ ਵਿੱਚ ਸੋਚਣਾ, ਦੇਖੋ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਆ, ਉਹ ਇਹਨਾਂ ਚੀਜ਼ਾਂ ਨੂੰ ਸਰਚ ਕਰਦੇ ਆ, ਉਹ ਪ੍ਰੋਫੈਸੀਜ਼ ਸੁਣ ਰਹੇ, end time prophecies, end time movies ਨੂੰ ਦੇਖ ਰਹੇ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਕਿ ਕਦੋਂ ਕੁ ਤੱਕ ਅੰਤ ਹੋ ਜਾਣਾ।
ਜੇ ਮੰਨ ਲਓ ਕਿ ਕੋਈ ਡਿਕਲੇਅਰ ਕਰ ਵੀ ਦੇਵੇ, ਹਾਲਾਂਕਿ ਪਵਿੱਤਰ ਬਾਈਬਲ ਜਿਹੜਾ ਆ ਉਹ ਇਸ ਚੀਜ਼ ਨੂੰ ਕੱਟ ਕਰਦਾ। ਵਚਨ ਦੇ ਵਿੱਚ ਇਦਾਂ ਲਿਖਿਆ, ਪ੍ਰਭੂ ਯੀਸੂ ਮਸੀਹ ਜੀ ਕਹਿੰਦੇ ਮੈਨੂੰ ਵੀ ਨਹੀਂ ਪਤਾ ਉਸ ਦਿਨ ਦੇ ਬਾਰੇ ਵਿੱਚ ਕਿ ਉਹ ਦਿਨ ਕਦੋਂ ਆਉਣਾ, ਉਹ ਚੋਰ ਦੀ ਨਿਆਈਂ ਆਉਣਾ, ਕਿਸੇ ਦੇ ਉੱਤੇ ਜ਼ਾਹਰ ਨਹੀਂ ਆ, ਸਿਰਫ ਪਿਤਾ ਪਰਮੇਸ਼ਵਰ ਨੂੰ ਪਤਾ ਆ, ਅਕਾਲ ਪੁਰਖ ਪਰਮੇਸ਼ਵਰ ਨੂੰ ਜਿਸ ਨੇ ਇਸ ਧਰਤੀ ਦੀ ਸਿਰਜਣਾ ਕੀਤੀ, ਸਿਰਫ ਉਸੇ ਨੂੰ ਪਤਾ ਕਿ ਉਹ ਦਿਨ ਜਿਹੜਾ ਰੈਪਚਰ ਦਾ ਦਿਨ ਆ, ਜਿਹੜਾ ਪਰਮੇਸ਼ਵਰ ਦੀ ਕਿਆਮਤ ਦਾ ਦਿਨ ਆ, ਉਹ ਕਦੋਂ ਹੋ ਸਕਦਾ ਆ। ਉਹ ਕਿਸੇ ਮਨੁੱਖ ਨੂੰ ਉਹਦੀ ਤਰੀਕ ਨਿਸ਼ਚਿਤ ਨਹੀਂ ਆ। ਪਰ ਮੈਂ ਇੱਦਾਂ ਕਹਿੰਦੀ ਕਿ ਮੰਨ ਲਵੋ, ਫਰਜ਼ ਕਰ ਲਓ, ਜੇ ਤੁਹਾਨੂੰ ਪਤਾ ਵੀ ਲੱਗ ਜਾਵੇ, ਤੁਸੀਂ ਇਹਦੀ ਤਿਆਰੀ ਨਾ ਕਰੋ ਕਿ ਉਹ ਦਿਨ ਕਦੋਂ ਆਉਣਾ ਆ। ਹੋ ਸਕਦਾ ਜੇ ਉਹ ਅਗਲੇ ਹੀ ਮਿੰਟ ਦੇ ਵਿੱਚ ਕੰਮ ਹੋਣਾ ਹੋਵੇ, ਕੀ ਤੁਸੀਂ ਉਹਦੇ ਲਈ ਤਿਆਰ ਆ? ਅਗਰ ਸਰਚ ਕਰਨਾ ਹੈ ਤਾਂ ਕੁਛ ਇਹ ਸਰਚ ਕਰੋ ਕਿ ਮੈਂ ਉਸ ਮੋਮੈਂਟ ਦੇ ਵਿੱਚ ਵੜਨ ਦੇ ਲਈ ਤਿਆਰ ਕਿੱਦਾਂ ਹੋਣਾ ਆ, ਮੈਂ ਉਸ ਦਿਨ ਦੇ ਵਿੱਚ ਉਠਾਏ ਜਾਣ ਦੇ ਲਈ ਤਿਆਰ ਕਿੱਦਾਂ ਹੋਣਾ ਆ। ਉਹਨਾਂ ਪ੍ਰੋਫੈਸੀਜ਼ ਜਿਹੜੀਆਂ ਉਹ ਚੀਜ਼ਾਂ ਆ, ਉਹ ਸਾਨੂੰ ਸੰਕੇਤ ਦਿੰਦੀਆਂ ਆ। ਇਹ ਬਹੁਤ ਚੰਗੀ ਗੱਲ ਹੈ ਕਿ ਸਾਨੂੰ ਸੰਕੇਤ ਮਿਲ ਰਹੇ ਆ, ਸਾਨੂੰ ਅਲਾਰਮ ਹੋ ਰਹੇ ਆ ਕਿ ਉਹ ਬਹੁਤ ਨੇੜੇ ਆ। ਕਿਉਂਕਿ ਇੱਥੇ ਵੀ ਅਸੀਂ ਜਦੋਂ ਪਹਿਲੀ ਵਰਸ ਦੇਖੀ ਸੀ, ਕਹਿੰਦਾ ਵੇਖੋ ਨਿਆਂਈ ਬੂਹੇ ਉੱਤੇ ਹੀ ਖਲੋਤਾ ਆ, ਨਿਆਂ ਕਰਨ ਵਾਲਾ ਬਹੁਤ ਨੇੜੇ ਆ। ਤਾਂ ਇੱਥੇ ਹੁਣ ਅਸੀਂ ਆਪਣੇ ਮਨਾਂ ਦੇ ਵਿੱਚ ਕੀ ਸੋਚਣਾ, ਕੀ ਮੈਂ ਤਿਆਰ ਆ? ਕਿਉਂਕਿ ਆਪਾਂ ਜਿਹੜਾ ਪੰਜ ਨੰਬਰ ਆ ਉਹ ਇਹੀ ਆ, ਆਪਣੇ ਆਪ ਨੂੰ ਜਾਂਚੋ, ਆਪਣੀ ਫੈਮਿਲੀ ਦੀ ਵੀ ਜਾਂਚ ਕਰੋ, ਕੀ ਮੈਂ ਤਿਆਰ ਆ? ਮੈਂ ਕਿੰਨਾ ਕੁ ਪਰਮੇਸ਼ਵਰ ਦੇ ਨੇੜੇ ਆ? ਮੈਂ ਕਿਹੜੀਆਂ ਗਲਤੀਆਂ ਆ ਜਿਹੜੀਆਂ ਨਿਰੰਤਰ ਕਰੀ ਜਾ ਰਿਹਾ ਆ? ਕਿਹੜੀਆਂ ਚੀਜ਼ਾਂ ਤੋਂ ਮੈਨੂੰ ਤੌਬਾ ਕਰਨ ਦੀ ਜ਼ਰੂਰਤ ਆ? ਕਿਹੜੀਆਂ ਚੀਜ਼ਾਂ ਮੈਨੂੰ ਛੱਡ ਦੇਣੀਆਂ ਚਾਹੀਦੀਆਂ? ਕਿੱਥੇ ਮੈਂ ਆਪਣਾ ਟਾਈਮ ਵੇਸਟ ਕਰ ਰਿਹਾ? ਕਿੱਥੇ ਮੈਂ ਆਪਣੀ ਐਨਰਜੀ ਵੇਸਟ ਕਰ ਰਿਹਾ ਆ? ਮੈਂ ਕਿੱਦਾਂ ਆਨੰਦ ਨੂੰ ਪ੍ਰਾਪਤ ਕਰ ਸਕਦਾ? ਕਿੱਦਾਂ ਮੈਂ ਆਪਣੀ ਸ਼ਾਂਤੀ ਨੂੰ ਬਣਾ ਕੇ ਰੱਖ ਸਕਦਾ? ਮੇਰੇ ਬੱਚਿਆਂ ਦੀ ਲਾਈਫ ਕਿੱਧਰ ਨੂੰ ਜਾ ਰਹੀ ਆ? ਮੇਰੇ ਬੱਚੇ ਪਰਮੇਸ਼ਵਰ ਦੇ ਨਾਲ ਜੁੜੇ ਆ? ਮੇਰੇ ਬੱਚਿਆਂ ਦੇ ਕੰਮ ਕਿੱਦਾਂ ਦੇ ਆ? ਸੋ ਅਸੀਂ ਆਪਣੇ ਆਪ ਨੂੰ ਜਾਂਚਣਾ ਔਰ ਆਪਣੀ ਫੈਮਿਲੀ ਦੇ ਬਾਰੇ ਵਿੱਚ ਸੋਚਣਾ, ਬਜਾਏ ਇਹਦੇ ਕਿ ਮੇਰੇ ਗੁਆਂਢੀ ਨਹੀਂ ਚੰਗੇ, ਮੇਰਾ ਪਿੰਡ ਦਾ ਫਲਾਨਾ ਨਹੀਂ ਚੰਗਾ। ਅਸੀਂ ਆਪਣੇ ਬਾਰੇ ਜਾਣਦੇ ਨਹੀਂ, ਆਪਣੀ ਚਿੰਤਾ ਨਹੀਂ ਕਰਦੇ, ਸਾਰੇ ਪਿੰਡ ਦਾ, ਸਾਰੇ ਸ਼ਹਿਰ ਦਾ, ਸਾਰੇ ਰਿਸ਼ਤੇਦਾਰੀ ਦਾ ਜਿਹੜਾ ਉਹ ਬੋਝ ਚੱਕਿਆ ਪਿਆ। ਸੋ ਉਸ ਬੋਝ ਨੂੰ ਤੁਸੀਂ ਛੱਡੋ, ਉਹਨਾਂ ਦੀ ਚਿੰਤਾ ਨੂੰ ਛੱਡ ਦਿਓ, ਕਿਉਂਕਿ ਹਰੇਕ ਜਾਨ ਨੇ ਆਪਣਾ ਲੇਖਾ ਦੇਣਾ ਆ। ਸਗੋਂ ਤੁਸੀਂ ਇੱਕ ਇੱਕ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਗੇਮ ਖੇਡ ਸਕਦੇ ਆ, ਸੋ ਉਹਦੇ ਨਾਲ ਇੱਕ ਫਨ ਵੀ ਹੋਊਗਾ, ਇੱਕ ਆਨੰਦ ਵੀ ਹੋਊਗਾ, ਔਰ ਤੁਸੀਂ ਉਹਨੂੰ ਇੰਜੋਏ ਵੀ ਕਰੋਗੇ, ਔਰ ਉਹਦੇ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਿੱਖ ਵੀ ਸਕਦੇ ਆ। ਜਿੱਦਾਂ ਇੱਦਾਂ ਕਹਿ ਲਓ ਵੀ ਤੁਸੀਂ ਇੱਕ ਦੂਜੇ ਨੂੰ ਪੁੱਛ ਸਕਦੇ ਆ, ਆਪਣੇ ਤੁਸੀਂ ਇੱਕ ਫੈਮਿਲੀ ਦੇ ਵਿੱਚ ਬੈਠੇ, ਤੁਸੀਂ ਆਪਣੇ ਹਸਬੈਂਡ ਨੂੰ, ਇੱਕ ਵਾਈਫ ਪੁੱਛ ਸਕਦੀ ਕਿ ਮੇਰੇ ਵਿੱਚ ਤੁਹਾਨੂੰ ਕਿਹੜੀਆਂ ਕਮੀਆਂ ਲੱਗਦੀਆਂ ਜਿਹੜੀਆਂ ਮੈਨੂੰ ਦੂਰ ਕਰਨੀਆਂ ਚਾਹੀਦੀਆਂ, ਓਨੈਸਟਲੀ ਜਿਹੜੀਆਂ ਆ। ਫਿਰ ਉਹ ਸੁਣਨ ਦੇ ਲਈ ਤੁਹਾਨੂੰ ਤਿਆਰ ਵੀ ਹੋਣਾ ਚਾਹੀਦਾ ਕਿ ਜੇ ਉਹਨੇ ਦੱਸ ਦਿੱਤੀਆਂ, ਸੱਚ ਬੋਲ ਦਿੱਤਾ, ਫਿਰ ਇੱਦਾਂ ਨਹੀਂ ਵੀ ਸ਼ਾਮਾਂ ਦੀ ਰੋਟੀ ਨਾ ਪੱਕੇ, ਰੋਟੀ ਵੀ ਬਣੂਗੀ ਘਰ ਦੇ ਵਿੱਚ ਔਰ ਉਹ ਕਮੀਆਂ ਵੀ ਦੂਰ ਕਰਨੀਆਂ। ਇਸੇ ਤਰ੍ਹਾਂ ਹਸਬੈਂਡ ਆਪਣੀ ਵਾਈਫ ਨੂੰ ਪੁੱਛੇ ਕਿ ਮੇਰੇ ਵਿੱਚ ਕਿਹੜੀਆਂ ਬੁਰਾਈਆਂ ਆ ਇਹੋ ਜਿਹੀਆਂ ਜਿਹੜੀਆਂ ਮੈਨੂੰ ਛੱਡ ਦੇਣੀਆਂ ਚਾਹੀਦੀਆਂ। ਸਿਰਫ ਬੁਰਾਈਆਂ ਦਾ ਹੀ ਜ਼ਿਕਰ ਨਾ ਕਰੋ, ਪਰ ਤੁਸੀਂ ਇੱਦਾਂ ਵੀ ਪੁੱਛੋ ਕਿ ਮੇਰੇ ਵਿੱਚ ਕਿਹੜੀਆਂ ਚੀ- ਚੰਗੀਆਂ ਚੀਜ਼ਾਂ ਆ ਜਿਹੜੀਆਂ ਤੁਹਾਡੇ ਮਨ ਨੂੰ ਚੰਗੀਆਂ ਲੱਗਦੀਆਂ। ਸੋ ਮੈਂ ਇੱਦਾਂ ਦੇਖਦੀ ਜਦੋਂ ਤੁਸੀਂ ਇੱਦਾਂ ਕਰਨਾ ਆ, ਜਦੋਂ ਤੁਹਾਨੂੰ ਪੁੱਛਣਾ ਆ, ਤੁਹਾਨੂੰ ਤੁਹਾਡੇ ਹਸਬੈਂਡ ਦੇ ਵਿੱਚ ਕਿਹੜੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਮੇਰੇ ਖਿਆਲ 'ਚ ਪੰਦਰਾਂ ਵੀਹ।